ਅੱਛਾ ਦਰਸ਼ਕ ਵੀਰੋ, ਬਾਈ ਨਾਲ ਗੱਲਾਂ ਬਾਤਾਂ ਕਰ ਲਈਆਂ ਸੀ ਤੇ ਹੁਣ ਤੁਹਾਨੂੰ ਦਿਖਾਉਣੇ ਆ ਬਾਈ ਦੇ ਕਬੂਤਰ। ਤੇ ਕਬੂਤਰ ਦੇਖਿਓ ਗੌਰ ਨਾਲ ਵੀਰੇ, ਸਾਰੇ ਕਬੂਤਰ ਇਹਨਾਂ ਕੋਲੇ ਟੌਪ ਦੇ ਨੇ, ਕਿਉਂਕਿ ਬੰਤ ਵਾਲਾ ਬਲੱਡ ਵੀ ਹੈਗਾ ਉਸਤਾਦ ਬੱਲਮਗੜ੍ਹ ਵਾਲਾ, ਤੇ ਕਈ ਕਬੂਤਰ ਕਿਤੇ ਹੋਰ ਆਸੇ-ਪਾਸੇ ਵੀ ਆਏ ਨੇ। ਕਬੂਤਰ ਗੌਰ ਨਾਲ ਦੇਖਿਓ, ਬਾਕੀ ਤੁਹਾਨੂੰ ਕਬੂਤਰ ਦਿਖਾਉਣੇ ਆ, ਪਰਖ ਤੁਹਾਨੂੰ ਆਪੇ ਹੀ ਆ ਜਾਣੀ ਆ। ਕਰ ਲੈ ਵੀਰੇ, ਨੇੜੇ ਕਰ ਲੈ ਕੈਮਰਾ। ਹੂੰ ਇਹ ਕਿਹੜਾ?
ਆਹ ਆਪਣੀ ਕਬੂਤਰੀ ਹੈ ਗੰਜੀ ਵਾਲੀ, ਇਹ ਪਹਿਲੀ ਬਾਜੀ ਗੰਜੀ ਜਿੱਤੀ ਸੀ, ਉੱਥੇ ਨੇ ਡੇਢ ਘੰਟੇ ਦੀ ਵਿੱਥੀ ਪਾਈ ਸੀ ਕਬੂਤਰੀ ਨੇ।
ਹੂੰ ਹੂੰ ਓਕੇ, ਹੋਰ ਨੇੜੇ ਕਰ।
ਠੀਕ ਹੈ।
ਹੂੰ ਹੂੰ
ਦੂਸਰੀ ਬਾਜੀ ਇਹ ਸੇਖੇ ਜਿੱਤੀ, ਉੱਥੇ ਵੀ ਡੇਢ ਘੰਟਾ ਕਬੂਤਰੀ ਵੱਧ ਉੱਡੀ।
ਹੂੰ
ਤੀਸਰੀ ਬਾਜੀ ਇਹ ਸੰਧੂਆਂ ਵਾਲੀ, ਜਿਹੜੀ ਪੱਲੇ ਵਾਲੀ ਕਹਿੰਦੇ ਸੀ, ਐਤਕੀ ਟਾਈਮ 'ਚ ਕੱਟੀ ਗਈ।
ਹੂੰ ਹੂੰ ਜਿਹੜਾ ਸਾਰਾ ਪੱਲਾ ਕਰਿਆ ਹੋਇਆ ਸੀ।
ਹਾਂ, ਇਹ ਟਾਈਮ 'ਚ ਕੱਟੀ ਗਈ ਐਤਕੀ ਕਬੂਤਰੀ।
ਹਾਂ,
ਤੇ ਮੰਨ ਲਾ ਇਹ ਉਦੋਂ ਸਾਢੇ ਛੇ ਵਜੇ ਇੱਕ ਕਬੂਤਰ ਹੈਗਾ ਕੋਟਲਿਆਂ ਦਾ, ਜਦੋਂ ਇਹ ਬੈਠੀ ਆ ਆਪਣੀ, ਇਹ ਟਾਈਮ 'ਚ ਕੱਟੀ।
ਓਕੇ।
ਇਹ ਘਰੇ ਵੀ ਉੱਚੀ ਉੱਡਦੀ ਸੀ, ਉੱਥੇ ਵੀ ਉੱਚੀ ਉੱਡਦੀ ਸੀ ਕਬੂਤਰੀ ਇਹ।
ਉੱਥੇ ਕੀ ਮੋਟਰਸਾਈਕਲ ਨਾਮ ਸੀਗੀ ਸੀ
ਨਾ ਨਾ, ਉੱਥੇ ਇਹ ਮੇਰੇ ਖਿਆਲ ਫਰਿੱਜ ਸੀ, ਫਰਿੱਜ ਸੀ, ਕੂਲਰ ਸੀ ਸੰਧੂ ਇਹ।
ਕੋਟ ਸੰਧੂ ਹੈ?
ਹਾਂ, ਉੱਡੇ ਸੀ ਕਬੂਤਰ ਤਕਰੀਬਨ ਇੱਕ ਸੌ ਵੀਹ ਦੇ ਕਰੀਬ।
ਅੱਛਾ। ਹੂੰ ਓਕੇ, ਲੈ ਮੈਨੂੰ ਵੀ ਫੜਾ ਦਿਆ ਕਰ ਕਬੂਤਰ ਮੈਂ।
ਹਾਂ ਹਾਂ, ਦੇਖ ਸਕਦੇ।
ਹਾਂ, ਲਓ ਜੀ ਦਰਸ਼ਕ ਵੀਰੋ, ਵੀ ਇਹ ਕਬੂਤਰੀ ਤਿੰਨ ਬਾਜ਼ੀਆਂ ਵਧੀ ਹੋਈ ਆ, ਠੀਕ ਆ। ਸੰਧੂਏ ਵੀ ਇਹੀ ਕਬੂਤਰੀ ਹੋਈ ਸੀ, ਠੀਕ ਆ। ਪੱਲੇ ਵਾਲਾ ਜਿਹੜਾ ਪੱਲਾ ਪੂਰਾ ਰੰਗਿਆ ਹੋਇਆ ਸੀ, ਇਹਨਾਂ ਨੇ ਦੱਸਿਆ ਵੀ ਬਾਅਦ ਚ ਆਈ ਆ, ਠੀਕ ਆ। ਕਾਫੀ ਟਾਈਮ ਬਾਅਦ ਚ ਮਤਲਬ ਉੱਡੀ ਵੀ ਆ ਇਹ। ਤੇ ਹੈ ਕਿਹੜਾ ਬਲੱਡ ਕਿਹੜਾ ਹੈ?
ਇਹ ਬਲਬੀਰ ਵਾਲਾ ਤੇ ਇਹ ਬਿੰਦਰ ਵਾਲਿਆਂ ਦੇ ਆ ਗਿਆ ਖੂਨ ਗਾਹਾਂ।
ਹੂੰ
ਇੱਕ ਇਹਦਾ ਖੂਨ ਚ ਆ ਗਿਆ ਇਹਦੇ, ਜਿਹੜਾ ਆਪਣੇ ਇੱਥੇ ਮੋਟੇ ਵਾਲਾ ਕਬੂਤਰ, ਉਹਦੇ ਬਲੱਡ ਚੋਂ ਗਾਹਾਂ ਆ ਗਿਆ ਇਹ।
ਹੂੰ ਅੱਸੀ ਵਾਲੇ ਕਬੂਤਰਾਂ ਚ ਆ ਗਿਆ ਜਿਹੜਾ।
ਹਾਂ ਹਾਂ,
ਓਕੇ, ਉੱਡਦੇ ਕਿਵੇਂ ਨੇ ਇਹ?
ਉਹਦੇ ਗਾਹਾਂ ਮਤਲਬ ਉੱਡਦੇ ਇਹ ਘਰੇ ਵੀ ਉੱਚੇ ਆ ਗਏ, ਡਾਣ ਵੀ ਬਹੁਤ ਆ ਇਹਨਾਂ ਦੀ।
ਹੂੰ ਆਹ ਰੰਗ ਅੱਡ ਕੱਢਦੀ ਆ ਇਹ ਸਾਰੇ?
ਇਹ ਇਹ ਨਹੀਂ ਨਹੀਂ, ਇਹ ਕੋਈ ਟਾਮਾ ਕੱਢਦਾ, ਇਹ ਟਾਮ ਹੀ ਆ ਮੰਨ ਕੇ ਚੱਲੀਏ ਗੱਡੀ।
ਹੂੰ ਓਕੇ, ਤੇ ਨੋਕ?
ਹਾਂ, ਲੋਕ ਇਹ ਕਾਲੀ ਵੀ ਕੱਢ ਜਾਂਦੇ ਆ, ਸ਼ਾਖ ਵੀ ਕੱਢ ਜਾਂਦੇ ਆ, ਚਿੱਟੀਆਂ ਦੇ ਵੀ ਕੱਢਦੇ, ਖੱਟੀਆਂ ਦੇ ਵੀ ਕੱਢਦੇ ਆ, ਤਿੰਨੇ ਰੰਗ ਕੱਢਦੇ।
ਹੂੰ ਹੂੰ ਓਕੇ, ਰੰਗ ਸਾਰੇ ਕੱਢ ਜਾਂਦੇ।
ਹਾਂ, ਚੁੰਝਾਂ ਵੀ ਕਾਲੀਆਂ ਚਿੱਟੀਆਂ ਕੱਢਦੇ ਆ ਇਹ।
ਹੂੰ ਸ਼ਾਹ ਅੱਖੇ ਕਿਵੇਂ ਜੇ ਕੱਢਦੇ ਆ?
ਸ਼ਾਖ ਮਤਲਬ ਡੱਕਿਆਂ ਵਾਲੇ, ਡੱਕਾਂ ਵਾਲੇ ਕੱਢਦੇ ਸ਼ਾਹ ਚਿੱਟੇ ਬੇਦਾਗ।
ਹੂੰ ਨੇੜੇ ਕਰ ਲਿਆ ਕਰ ਬਾਈ। ਓਕੇ, ਸਹੀ ਹੈ ਬਾਈ। ਲਓ ਜੀ, ਲੈ ਭਰਾ, ਪਹਿਲਾਂ ਕਬੂਤਰੀਆਂ ਦਿਖਾਵਾਂਗੇ ਸਾਰੀਆਂ।
ਹਾਂ, ਇਹ ਕਬੂਤਰੀਆਂ ਸਾਰੀਆਂ ਲੈ ਬਾਹਰ ਖੋਲ ਲੈ।
ਪਿੱਛੇ ਨਾ ਆਏ ਬਾਈ, ਨੇੜੇ ਹੀ ਰਹੇ ਬਸ। ਲਿਆਓ ਜੀ, ਲਿਆਓ ਲਿਆਓ।
ਇਹ ਆ ਗਈ ਬੌਡਿਆਂ ਵਾਲੀ ਆਪਣੀ ਕਬੂਤਰੀ।
ਹੂੰ
ਇਹ ਪਹਿਲੀ ਛੱਡੀ ਸੀ ਢਲਵੀਂ, ਢਲਵੀਂ ਇਹ ਪੰਜਵੀਂ ਆ ਕੇ ਬਹਿ ਗਈ ਇਹ ਕਬੂਤਰੀ।
ਅੱਛਾ।
ਤਾਂ ਬਾਜੀ ਹੋਈ ਵੀ ਸੀਗੀ, ਪਰ ਇਹ ਹਰ ਗਈ ਕਬੂਤਰੀ, ਆਪਾਂ ਟੈਂਕੀ ਤੇ ਬਹਿ ਗਈ ਆ ਕੇ, ਤੇ ਇਹ ਉਦੋਂ ਮੁੜ ਕੇ ਬੌਡੇ ਛੱਡੀ ਇਹ।
ਹੂੰ ਓਕੇ, ਬਾਜੀ ਸਾਂਝੀ ਹੋਈ ਵੀ ਸੀ?
ਨਹੀਂ, ਬਾਜੀ ਸਾਡੀ ਵੰਡੀ ਵੀ ਸੀਗੀ, ਤੇ ਉਹ ਇਹ ਜਿਹੜਾ ਕਬੂਤਰ ਜਿਹੜਾ ਬਾਹਰ ਸੀ ਕਬੂਤਰ, ਉਹ ਹਰਾ ਗਿਆ, ਉਹ ਕਬੂਤਰ ਹਰਾ ਗਿਆ ਸੀਗਾ।
ਹਾਂ। ਅੱਛਾ। ਓਕੇ।
ਮੰਨ ਲਾ ਪੰਜਾਂ ਕਬੂਤਰਾਂ ਬਾਜੀ ਹੋਈ ਸੀ ਇਹ ਉੱਥੇ, ਮੰਨ ਲਾ ਹਰ ਗਈ, ਇਸ ਤਾਂ ਹਰ ਗਈ ਮੰਨਦੇ ਇਹਨੂੰ।
ਹੂੰ ਹੂੰ
ਉਦੋਂ ਬਾਅਦ ਇਹ ਬੌਡੀ ਛੱਡੀ, ਫਿਰ ਬੌਡੀ ਇਹ ਬਾਈ ਜਿੱਤੇ ਉੱਥੇ ਨੱਬੇ ਬਾਨਵੇਂ ਕਬੂਤਰ ਸੀ ਨੇ ਹਰਾਏ ਆ।
ਓਕੇ, ਕਿੰਨਾ ਮੋੜ ਸੀ ਉੱਥੇ?
ਹਾਂ, ਇਹਦਾ ਬਣਿਆ ਦੂਜਾ ਨੰਬਰ, ਇਹਦਾ ਸਤਾਰਾਂ ਸੌ ਮੁੱਢ ਸੀ ਸ਼ਾਇਦ, ਬਾਈ ਸੌ ਫੌਜੀ ਗਿਆ ਸੀਗਾ ਤੇ ਉੱਥੇ ਬਾਈ ਸੌ।
ਹੂੰ
ਹਾਂ, ਇਹਦੇ 'ਚ ਵੀ ਉਹੀ ਆ, ਇਹ ਵੀ ਮੰਨ ਕੇ ਚੱਲੀਏ ਇਹ ਉਹਦੀ ਮਾਸੀ ਆ ਗਈ ਮਤਲਬ ਕਿ।
ਇਹਦੇ 'ਚ ਕਿਹਦਾ ਬਲੱਡ ਆ? ਬਲਵੀਰ ਵਾਲਿਆਂ 'ਚ ਹੈਗਾ ਬਲੱਡ ਇਹਦਾ।
ਹਾਂ ਹਾਂ,
ਹੂੰ ਬਲਵੀਰ ਗੋਸਲ ਵਾਲਾ ਕਬੂਤਰ ਆ ਗਿਆ ਸੀ ਬਾਈ ਇਹਨਾਂ ਕੋਲੇ, ਠੀਕ ਆ।
ਲੈ ਵੀਰ, ਅਗਲਾ ਫੜਾ। ਲਓ ਜੀ, ਆਹ ਦੱਸਿਓ ਵੀਰ।
ਇਹ ਗੁਰੂਸਰ ਵਾਲੀ ਜਿਹੜੀ ਇਹ ਪਹਿਲਾਂ ਨੰਗਲ ਜਿੱਤੀ ਇਹ, ਫਿਰ ਇਹ ਗੁਰੂਸਰ ਜਿੱਤੀ।
ਹੂੰ
ਇਹ ਚਾਲੀ ਪੰਤਾਲੀ ਮਿੰਟ ਉੱਡ ਕੇ ਵੱਧ ਜੇ ਤਿੰਨ ਵਜੇ ਬਾਜੀ ਨਿਬੜੀ ਆ, ਉਹਦੇ ਕਬੂਤਰੀ ਉੱਡੀ ਉਹਦੇ ਫਿਰ।
ਹੂੰ ਦੋ ਵਧੀ ਵੀ ਹੈ।
ਹਾਂ, ਦੋ ਬਾਜੀਆਂ ਵਿੱਚ ਜਿੱਤੀ ਵੀ ਹੈ,
ਹੂੰ ਜਿਹੜਾ ਨਾਮ ਵਗੈਰਾ ਹੋਇਆ ਨਾ, ਉਹ ਦੱਸ ਦਿਓ ਕਿਹੜਾ ਜਿੱਤੇ ਹੋਏ।
ਕੋਈ ਚੱਕਰ ਨਹੀਂ।
ਠੀਕ ਆ।
ਐਤਕੀ ਵੀ ਛੱਡਾਂਗੇ ਇਹਨੂੰ,
ਹੂੰ ਉੱਥੇ ਮੇਰਾ ਪੰਜ ਕਿਲੋ ਸ਼ਾਇਦ
ਹੈਂ, ਉਹ ਦੁਬਾਰੇ।
ਛੱਡਾਂਗੇ ਦੁਬਾਰਾ ਵੀ ਐਤਕੀ।
ਬਦਾਮ ਬਦੂਮ ਸੀਗੇ ਸ਼ਾਇਦ, ਪੰਜ ਕਿਲੋ ਬਦਾਮ ਬਦਾਮ।
ਹੂੰ ਅੱਛਾ।
ਹੂੰ ਉੱਥੇ ਚਾਲੀ ਪੰਤਾਲੀ ਮਿੰਟ ਵੱਧ ਉੱਡੀ ਆ ਬਾਜੀ।
ਹੂੰ ਓਕੇ।
ਆਪਣਾ ਭਾਨਾ ਭਰਾ ਹੈਗਾ, ਉਹਨੇ ਬਾਜੀ ਉਹਦੇ ਯਾਰ ਮਿੱਤਰ ਸੀਗੇ, ਉਹਨੇ ਬਾਜੀ ਤਿੰਨਾਂ ਖਣੀ ਚਾਰਾਂ ਚ ਬਾਜੀ ਹੋ ਗਈ ਸੀਗੀ।
ਆ ਆਪਾਂ ਵੀਡੀਓ 'ਚ ਵੀ ਗੱਲ ਕਰੀਏ ਆਪਾਂ।
ਹਾਂ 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 ਇਹ ਉਹ ਕਬੂਤਰੀ ਆ ਗਈ।
ਸਹੀ ਆ।
ਘਰੇ ਵੀ ਬਹੁਤ ਉੱਚੀ ਉੱਡਦੀ, ਉੱਥੇ ਵੀ ਸਰਾ ਹੀ ਕਰਾਇਆ ਇਹਨੂੰ ਉੱਡਣ ਵਾਲਾ। ਗਰਮੀ ਬਹੁਤ ਜ਼ਿਆਦਾ ਸੀ ਉਹਦੇ।
ਉੱਚੇ ਉੱਠਦੇ ਇਹ?
ਹਾਂ, ਗਰਮੀ ਬਹੁਤ ਜ਼ਿਆਦਾ ਸੀ ਉਹਦੇ, ਗਰਮੀ ਵੀ ਬਸ ਐਂ ਸਮਝ ਲਾ ਵੀ ਇੱਕ ਵਜੇ ਬਾਰਾਂ ਇੱਕ ਵਜੇ ਕਬੂਤਰਾਂ ਦਾ ਦੜੇ ਲੱਗ ਗਏ ਸੀਗੇ।
ਹੂੰ ਓਕੇ, ਸਹੀ ਹੈ ਬਾਈ।
ਹੂੰ
ਇੱਕ ਨਾ ਉਧਰ ਕਾਲੀ ਹੈ ਵੀਰੇ, ਠੀਕ ਹੈ, ਵਿੱਚ ਦੋਨਾਂ 'ਚ ਹੀ ਆ, ਦੋਨਾਂ 'ਚ ਹੀ ਇੱਕ ਇੱਕ ਨੌਂਦਰ ਕਾਲੀ ਆ।
ਹਾਂ ਹਾਂ
ਠੀਕ ਹੈ।
ਨੌਂਦਰਾ ਤਾਂ ਕੁਲਦੀਪ ਵਹਿਮ ਆ ਯਾਰ, ਪਤਾ ਲੱਗਾ ਪਿਓਰ ਆ ਇਹ ਤਾਂ, ਬੁੱਢੇ ਤੋਂ ਹੀ ਪਤਾ ਲੱਗਦਾ ਇਹਨਾਂ ਦਾ।
ਸਾਡਾ ਫਰਜ਼ ਆ ਬਾਈ, ਸਾਨੂੰ ਤਾਂ ਜਦੋਂ ਅਗਲੇ ਦਾ ਫੋਨ ਆ ਜਾਂਦਾ ਉਦੋਂ ਦੱਸ ਦੇ ਬਾਈ ਆਹ ਚੀਜ਼ ਦੱਸ, ਆਹ ਚੀਜ਼ ਦੱਸ।
ਹਾਂ ਹਾਂ
ਸਾਡਾ ਘਰ ਦਾ ਕੁਛ ਨਹੀਂ, ਅਸੀਂ ਇੰਨੀ ਗੱਲ ਦੱਸਤੀ, ਅਗਲੇ ਜਿਹਨੇ ਫੋਨ ਕਰਿਆ ਉਹ ਖੁਸ਼ ਹੋ ਜਾਂਦਾ ਵੀ ਸਾਡੀ ਗੱਲ ਵਿੱਚ ਆ ਗਈ, ਹੋਰ ਕੁਛ ਨਹੀਂ।
ਹਾਂ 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 ਹੂੰ ਹੂੰ
ਠੀਕ ਹੈ ਵੀਰੇ। ਲਓ ਜੀ। ਹੈਂ
ਇਹ ਆ ਗਈ ਆਪਣੀ ਸੇਖੇ ਵਾਲੀ ਕਬੂਤਰੀ।
ਹੂੰ ਕਿਹੜਾ ਸਿੱਖ ਛੱਡੀ?
ਇਹ ਸੇਖੇ ਛੱਡੀ ਸੀ ਉਹ ਆਪਣੇ ਇੱਧਰ ਛੋਟੇ ਸੇਖੇ।
ਹੂੰ
ਪਹਿਲਾਂ ਹਿੰਮਤਪੁਰੇ ਛੱਡੀ ਸੀ ਕੋਠਿਆਂ ਤੇ,
ਇਹ ਤੇ ਸਰ ਇਹ ਤਿੰਨ ਬਾਈਆਂ ਛੱਡੀ ਇਹ।
ਹੂੰ
ਪਹਿਲਾਂ ਹਿੰਮਤਪੁਰੇ ਛੁੱਟੀ ਇਹ,
ਪਹਿਲਾਂ ਮਤਲਬ ਇਹ ਕੋਠਿਆਂ 'ਚ ਛੱਡਤੀ ਹਿੰਮਤਪੁਰੇ ਜਾ ਕੇ, ਘਰੇ ਵਾਲੀ ਉੱਡਦੀ ਸੀ। ਮੈਂ ਕਿਹਾ ਵੀ ਚੱਲ ਇਹ ਛੋਟੇ ਪਿੰਡ ਤੋਂ ਗਈ ਨਹੀਂ ਇਹ ਕਬੂਤਰੀ।
ਉੱਥੇ ਫੌਜ ਕੋਲ ਖੜ ਗਈ ਆ ਕੇ
ਆਥਣੇ ਜੇ ਫੌਜੀ ਬੋਲਣ ਲੱਗ ਗਿਆ ਹੈ।
ਹਾਂ, ਤੇ ਉੱਥੇ ਮੰਨ ਲਾ ਬਾਜੀ ਸਾਡੀ ਐਂਟਰੀ ਵਾਲੀ ਬਾਜੀ ਨਿਬੜ ਗਈ ਸੀ ਕੁਲਦੀਪ।
ਹਾਂ।
ਸਾਡੀ ਐਂਟਰੀ ਵਾਲੀ ਬਾਜੀ ਇੱਥੇ ਕੁੱਸੇ ਸੀ। ਪੰਜ ਵਜੇ ਫੌਜੀ ਦਾ ਦੁੱਧ ਵਾਲੇ ਦਾ ਕਬੂਤਰ ਸਾਡੇ ਨਾਲ ਬਾਜੀ ਹੋ ਗਈ ਸੀ ਉਹਨਾਂ ਦੀ, ਸੱਤਾਂ ਕਬੂਤਰਾਂ ਬਾਜੀ, ਫੌਜੀ ਦਾ ਦੁੱਧ ਵਾਲੇ ਦਾ ਕਬੂਤਰ ਪੰਜ ਵਜੇ ਲਾਸਟ ਵੇਲੇ ਅਸੀਂ ਕਹਿੰਦੇ ਬਹੁਤ ਉੱਡਿਆ ਉਹ।
ਹੂੰ ਹੂੰ
ਇਹ ਅਸੀਂ ਜਦੋਂ ਉੱਥੋਂ ਬਾਹ ਬੂ ਕੇ ਕਬੂਤਰ ਪੈਸੇ ਪੂਸੇ ਵੰਡ ਕੇ ਲੈ ਕੇ ਆ ਗਏ, ਛੇ ਵਜੇ ਕਬੂਤਰੀ ਸਾਡੇ ਸਾਹਮਣੇ ਫਿਰਦੀ ਸੀ ਉੱਥੇ
ਅੱਛਾ।
ਹਿੰਮਤਪੁਰੇ।
ਹਿੰਮਤਪੁਰੇ। ਉਦੋਂ ਬਾਅਦ ਅਸੀਂ ਇਹਨੂੰ ਮੈਂ ਕਿਹਾ ਘਰੇ ਕਬੂਤਰੀ ਬਾਹਲੀ ਉੱਡਦੀ ਆ, ਅਸੀਂ ਛੇਕ ਕੇ ਛੱਡਤੀ, ਇਹਨੇ ਥੱਲਾ ਨਹੀਂ ਦੇਖਿਆ ਬਾਈ।
ਹੂੰ ਅੱਛਾ।
ਫੇਰ ਤੈਨੂੰ ਹੋਰ ਤੈਨੂੰ ਦੱਸਦਾ ਗੱਲ ਕਿਸਮਤ ਦੀ, ਉੱਥੇ ਬਾਈ ਜਿੱਤ ਕੇ ਇਹ ਜਾਵੜੀ ਮੱਲ ਕੇ ਮੱਲ ਕੇ ਮੇਰਾ ਭਰਾ ਪਤਾ ਨਹੀਂ ਉਹ ਨਾਲ ਲੱਖਾ ਸ਼ਾਇਦ ਮੁੰਡਾ
ਹੂੰ ਹੂੰ
ਗੁਰਪਿਆਰ ਆ, ਗੁਰਪਿਆਰ ਮੁੰਡਾ ਤੇ
ਗੁਰਪਿਆਰ, ਉਹਨਾਂ ਨੇ ਫੜ ਲਈ ਇਹ।
ਹੂੰ
ਉਹਨਾਂ ਨੇ ਮੋੜੀ ਆ ਐਤਕੀ,
ਉਹਨਾਂ ਨੇ ਸਾਲ ਬੱਚੇ ਕਢਾਏ, ਉਹਨਾਂ ਕੋਲ ਬੱਚੇ ਨਹੀਂ ਉੱਡੇ ਇਹਦੇ।
ਅੱਛਾ।
ਮੈਨੂੰ ਕਹਿੰਦੇ ਬਾਈ ਯਾਰ ਐ ਕਰਕੇ ਉੱਡੇ ਨਹੀਂ ਉਹ।
ਅੱਛਾ। ਹਾਂ।
ਨਹੀਂ ਐਤਕੀ ਮੋੜੀ ਉਹਨਾਂ ਨੇ ਆਪਣੀ ਕਬੂਤਰੀ ਲੱਖਾ ਉੱਥੇ,
ਉਹਨਾਂ ਨੇ ਐਤਕੀ ਮੈਂ ਕਹਿ ਦਈਏ ਮੁੰਡੇ ਜਦੋਂ ਆਪਣਾ ਫੌਜੀ ਗਿਆ ਉੱਥੇ ਐਤਕੀ ਬਾਈ ਸੇਖੇ ਦੇ, ਉਦੋਂ ਉਹਨਾਂ ਨੇ ਦੇਤੀ।
ਹੂੰ
ਮੈਂ ਕਿਹਾ ਯਾਰ ਬੜਾ ਧੰਨਵਾਦ ਵਿਚਾਰਿਆਂ ਦਾ।
ਇੱਕ ਲੱਖਾ ਮੁੰਡਾ ਸੇਕੇ ਤੋਂ,
ਅੱਕ ਕੀ ਦਿੱਤੀ? ਅੱਕ ਕੀ ਦਿੱਤੀ?
ਹਾਂ, ਮੈਂ ਕਿਹਾ ਉਹਨੂੰ ਫੇਰ ਬਾਈ ਜਿੱਤਾਂਗੇ।
ਲੱਖਾ ਤੇ ਗੁਰਪਿਆਰ, ਉਹਨਾਂ ਨੇ ਮੋੜੀ ਆ ਕਬੂਤਰੀ ਆਪਾਂ ਨੂੰ ਸਪੈਸ਼ਲ ਬੰਦਿਆਂ ਨੇ ਦੱਸ ਕੇ ਵੀ ਆਪਣੇ ਕਬੂਤਰੀ ਬੈਠੀ ਆ, ਕਹਿੰਦਾ ਤੁਹਾਡੀ ਲੈ ਜਾਓ।
ਹਾਂ। ਨਹੀਂ ਬਈ, ਧੰਨਵਾਦ ਉਹਨਾਂ ਦਾ ਵੀ ਯਾਰ, ਚੰਗੀ ਗੱਲ ਆ।
ਹੂੰ
ਨਹੀਂ ਕੋਈ ਮੋੜਦਾ ਨਹੀਂ ਬੰਦਿਆਂ ਨੇ
ਜਾਨਵਰ ਤਾਂ
ਬਾਹਲੀ ਸਿਰਾਂ ਚੀਜ਼ ਆ ਯਾਰ
ਸਪੈਸ਼ਲ ਕਿਹਾ ਆਪਾਂ ਨੂੰ, ਮੋੜੀ ਉਹਨਾਂ ਨੇ ਬਾਈਆਂ ਨੇ।
ਜਾਨਵਰ ਤਾਂ ਮੋੜਨੇ ਚਾਹੀਦੇ ਯਾਰ। ਬੱਚੇ ਕਢਾ ਲਓ, ਇਹ ਗੱਲ ਇਹ ਗੱਲ ਆਡਾ
ਇਹ ਚ।
ਨਹੀਂ ਬੱਚੇ ਕਢਾ ਲਈ ਉਹਨਾਂ ਨੇ, ਫਿਰ ਦੱਸਿਆ ਕਹਿੰਦਾ ਵੀ ਸਾਡੇ ਕੋਲ ਤੁਹਾਡੀ ਕਬੂਤਰੀ ਆ ਗਈ ਆ ਵੀ ਵੀ ਆਪਣੇ ਕੋਲ ਬੈਠੀ ਆ, ਫਿਰ ਦਵਾ ਕੇ ਲੈ ਗਿਆ ਲੱਖਾ ਮੈਨੂੰ
ਵੀ ਬਾਈ ਬੱਚੇ ਕਢਾਵਾਂਗੇ ਫਿਰ ਦੇਵਾਂ। ਹੂੰ
ਹੂੰ
ਨਾਲ ਲੈ ਗਿਆ ਪਿੰਡ, ਮੈਂ ਤੇ ਰਮਣਾ ਗਏ ਸੀ ਦੋਨੇ ਜਾਣੇ ਸੀ।
ਹਾਂ।
ਫਿਰ ਸਪੈਸ਼ਲ ਬੰਦਾ ਆਪਾਂ ਨੂੰ ਉਹ ਗੁਰਪਿਆਰ ਮੁੰਡਾ ਉੱਥੇ ਮੱਲ ਕਿਆ ਤੋਂ, ਉਹਦੇ ਕੋਲ ਬੈਠੀ ਸੀ ਕਬੂਤਰੀ ਕੋਲ ਬੱਚੇ ਕੱਢੇ।
ਲੈ ਫਿਰ ਛੱਡ ਦੇ ਬਈ। ਇਹ ਆ ਗਈ ਆਪਣੀ ਚੀਨੀ ਜਿਹੜੀ ਦੋ ਬਾਜੀਆਂ ਉੱਡੀ ਆ ਰੱਖੀ।
ਹੂੰ
ਇਹ ਗੰਜੀ ਤੇ ਦੱਲੂ ਵਾਲੇ ਉੱਡੀ ਇਹ ਦੋਨੇ ਬਾਈਆਂ ਬੰਨ ਕੀਤੀਆਂ ਨੇ, ਸਾਦਾ ਟਾਈਮ ਹੀ ਕਰਿਆ ਦੋਨੇ ਥਾਈਂ।
ਹੂੰ ਗੰਜੀ ਤੇ ਦੁੱਲੋ ਵਾਲੇ, ਦੱਲੂ ਵਾਲਾ।
ਦੱਲੂ ਵਾਲੇ, ਦੱਲੂ ਵਾਲਾ ਥਰਾਜ ਦੇ ਨਾਲ। ਹਾਂ, ਇਹਦਾ ਘਰੇ ਵੀ ਮੰਨ ਕੇ ਚੱਲੀਏ ਉੱਡਦੀ ਸੀ ਨਾ, ਫਰ ਨਹੀਂ ਮਾਰਦੀ।
ਅੱਛਾ। ਹੂੰ
ਮੈਂ ਉਹਨੂੰ ਸਾਂਭ ਕੇ ਆਪਣੇ ਇੰਦਰਜੀਤ ਤੇ ਇਹਨਾਂ ਨੂੰ ਦੇ ਦੇਣੀ, ਇਹਨਾਂ ਦੋਨਾਂ ਨੇ ਹੱਥ ਨੇ ਛਤਰੀ ਤੇ ਬਹਾ ਲਿਆਉਣੀ।
ਹਾਂ।
ਇੰਨੀ ਸਿਆਣੀ ਸੀ ਇਹ, ਮੰਨ ਲਾ ਇਹਨੇ ਸਦਰੀ ਆਪ ਜੀ ਦੀ ਬਹਿਣਾ ਹਨੇਰੇ ਹੋਏ ਅੱਠ ਅੱਠ ਵਜੇ ਬਹਿੰਦੀ ਰਹੀ ਆ ਕਬੂਤਰੀ ਇਹ।
ਹਾਂ। ਹੂੰ।
ਦੋਨੇ ਦੋਨੇ ਬਾਈ ਬਾਈਆਂ ਦੇ ਬਹਾ ਕੇ ਲਿਆਉਣਾ। ਮੈਨੂੰ ਮੈਨੂੰ ਟੈਂ ਤਾਂ ਰਹਿਣੀ, ਮੈਨੂੰ ਜਿੰਨ ਚਿਰ ਬਹਿਣੀ ਨਹੀਂ, ਇਹਨਾਂ ਨੇ ਬਹਾ ਲਿਆਉਣੀ, ਕਹਿੰਦਾ ਬਹਾ ਲਿਆਉਣੀ ਛਤਰੀ ਤੇ ਬਈ। ਮੈਂ ਕਿਹਾ ਚੱਲ ਸ਼ੁਕਰ ਆ।
ਕਿਹੜਾ ਬਲੱਡ ਇਹਦਾ?
ਇਹਦੇ ਚ ਮੰਨ ਕੇ ਚੱਲੀਏ ਨਾ ਕਬੂਤਰੀ, ਕਬੂਤਰ ਆਪਣਾ ਹੈਗਾ ਘਰੋਂ ਲੱਖੇ ਗਾਲਾਂ ਦਾ ਪੱਠਾ ਗਾਹਾਂ ਕਬੂਤਰੀ ਆ ਰਮਣਾ ਖੜਾ ਬੁਰਜ ਵਾਲਾ, ਇਹਦੀ ਬਦੌਲਤ ਆਪਣੇ ਘਰੇ ਸੀ ਅਮਨੇ ਚਗਾਵਾਂ ਦੀ ਕਬੂਤਰੀ।
ਹੂੰ। ਹੂੰ। ਹੂੰ।
ਉਹ ਬੱਚੇ ਨਹੀਂ ਕੱਢਦੀ ਸੀ ਉਹ।
ਬੱਚੇ ਨਹੀਂ ਕੱਢਦੀ ਸੀ ਉਦੋਂ।
ਹੂੰ।
ਇਹਨੇ ਦਵਾਈ ਦੂਈ ਬਣਾਈ, ਚੱਲ ਅਸੀਂ ਰਾਏ ਮਸਲਾ ਕਰਕੇ ਮੈਂ ਲਿਆਂਦੀ ਕਬੂਤਰੀ, ਮੈਂ ਕਢਾਏ, ਉਹਨੇ ਬੱਚੇ ਖੜੇ ਤਿੰਨ।
ਹੂੰ। ਘਰੋਂ ਲਿਆਂਦੀ ਸੀ?
ਨਾ ਨਾ ਇਹ ਲੈ ਕੇ ਆਇਆ ਸੀ ਆਪਣਾ ਮੁੰਡਾ ਸ਼ਾਇਦ ਬੱਬੂ ਦਿਆਲਪੁਰਿਆ ਲੈ ਕੇ ਆਇਆ ਸੀ ਕਬੂਤਰੀ, ਉਹਦੀ ਗਾਹਾਂ ਇਹ ਪੱਠੀ ਆ।
ਹੂੰ। ਸੰਧੂਆਂ ਦਾ ਮੁੰਡਾ ਤੋਂ ਉਹ ਬੱਬੂ ਦਲਪੁਰ?
ਨਹੀਂ, ਉਹ ਬੱਬੂ ਦਿਆਲਪੁਰੇ ਦਾ ਤੇ ਆਮਣਾ ਬੰਦਾ ਜੀ ਜਿਹਦੀ ਕਬੂਤਰੀ ਸੀ ਉਹ ਚਗਾਵਾਂ ਵਾਲਾ
ਬੱਬੂ ਮੇਰੇ ਖਿਆਲ ਸੰਧੂਆਂ ਦਾ ਹੁਣ ਤਾਂ ਰਹਿੰਦੇ ਦਲਪੁਰ।
ਨਹੀਂ ਨਹੀਂ, ਦਿਆਲਪੁਰੇ ਦਾ ਉਹ ਤਾਂ।
ਅੱਛਾ ਅੱਛਾ, ਹੋਰ ਉਹ
ਉਹ ਹੋਰ। ਹਾਂ, ਇਹ ਉਹ ਆ ਗਈ, ਇਹ ਦੋ ਬਾਈਆਂ ਬਿਨਰ ਪੱਧਰੀ।
ਠੀਕ ਹੈ ਵੀਰੇ, ਮਤਲਬ ਅਮਨ ਚਗਾਮੇ ਵਾਲਾ ਬਲੱਡ ਆ ਗਿਆ ਇਹਦੇ 'ਚ।
ਹਾਂ, ਪੱਧਰੀ ਇਹਨਾਂ ਦੀ ਇਹਦੇ ਚ। ਹਾਂ, ਇਹ ਚ ਜਾਣੀ ਕਿ ਉਹਦਾ ਖੂਨ ਆ ਗਿਆ, ਨਾਲ ਇਹਨਾਂ ਹੱਕ ਬਣਦਾ ਆ ਗਿਆ ਜਿਹਦਾ ਕਬੂਤਰ ਆਇਆ ਵਾ ਆਪਣੇ ਕੋਲ, ਹਨਾ।
ਹੂੰ। ਉਹ ਯਾਰ ਬਾਈ ਕੁਛ ਨਹੀਂ ਹੁੰਦਾ, ਮੈਂ ਕਹਿਣਾ ਨਾਮਾਂ ਨੂਮਾਂ ਦਾ ਕੋਈ ਐਡਾ ਨਹੀਂ ਚੱਕਰ ਯਾਰ, ਠੀਕ ਆ।
ਹਾਂ, ਯਾਨੀ ਕਿ ਸਾਡਾ ਮੰਨਣਾ ਇਹ ਆ ਵੀ ਇਹ ਚ ਯਾਰ ਪੁੰਨੂ ਬਲੱਡ ਆ।
ਸਟਾਰ ਪਲੇਅਰ ਆ ਯਾਰ, ਜੇ ਬੰਦੇ ਦਾ ਨਾਂ ਲੈ ਤਾਂ ਅਗਲੇ ਨੂੰ ਆਇਆ ਹੁੰਦਾ ਵੀ ਯਾਰ ਸਾਡਾ ਨਾਂ ਲੈ ਤਾ, ਹਨਾ।
ਹੂੰ
ਬਾਹਲੀ ਸੋਹਣੀ ਉੱਡੀ ਦੋਨੇ ਬਾਜ਼ੀਆਂ, ਬਹੁਤ ਚੰਗੀ ਉੱਡੀ ਹੈ ਭੈਣ।
ਹੂੰ। ਉਹ ਨਾਲੇ ਅਗਲੇ ਨੂੰ ਇਹੀ ਕਬੂਤਰੀ ਕਰਕੇ ਤਾਂ ਆਉਣੋਂ ਰਿਹਾ ਬਾਈ।
ਹਾਂ, ਇਹ ਤਾਂ ਹੈ ਬਾਈ।
ਠੀਕ ਹੈ ਬਾਈ, ਤਾਂ ਚੰਗਾ ਹੀ ਆ ਯਾਰ, ਆਪਾਂ ਨਾਂ ਲਵਾਂਗੇ ਕਿਸੇ ਦਾ, ਕੋਈ ਮਾੜਾ ਨਹੀਂ ਮੇਰੇ ਹਿਸਾਬ ਨਾਲ।
ਹਾਂ,
ਫਰਕ ਕੱਢ ਦਿੰਦਾ ਦਿਲਾਂ ਦਾ ਇਹ ਚੀਜ਼, ਜਿਹਨਾਂ ਨਹੀਂ ਬਣਦੀ ਉਹਦਾ ਨਾਂ ਲੈ ਦਿਓ, ਵਧੀਆ ਗੱਲ ਆ, ਅਗਲਾ ਤੁਹਾਡਾ ਫਰਕ ਅੱਧਾ ਰਹਿ ਜੂ।
ਇਹ ਤਾਂ ਹੈ ਬਾਈ। ਹੂੰ
ਲਓ ਜੀ, ਲਿਆ ਭਰਾ ਅਗਲੀ ਲੈ ਸੋਹਣਾ ਆਹ ਦੱਸ।
ਇਹ ਆਪਣੀ ਆ ਗਈ ਢਿੱਡ ਵਾਲੀ।
ਹੂੰ।
ਇਹ ਲੋਕਡਾਊਨ 'ਚ ਬਾਈ ਛੱਡੀ ਸੀ।
ਹੂੰ।
ਲੋਕਡਾਊਨ 'ਚ ਮੇਰੇ ਖਿਆਲ ਨਾਲ ਪੰਦਰਾਂ ਕਬੂਤਰ ਉੱਡੇ ਸੀਗੇ ਉਦੋਂ।
ਹੂੰ।
ਲੋਕਡਾਊਨ ਇੰਨਾ ਭੈੜਾ ਉੱਨੀ ਦੇ ਵਿੱਚ, ਤੇ ਉੱਥੇ ਗਰਮੀ ਵੀ ਨਹੀਂ ਕਹਿਰਦੀ ਸੀ।
ਹੂੰ। ਹੂੰ।
ਇੱਕ ਵਜੇ ਇਕੱਲੀ ਰਹਿ ਗਈ ਸੀ ਬਾਈ ਇਹ ਪੱਤੋ ਵਾਲੇ ਕੋਠਿਆਂ 'ਚ।
ਕਿੱਥੇ? ਹੂੰ।
ਇੱਕ ਵਜੇ ਕੁਛ ਨਹੀਂ ਰਿਹਾ ਸੀ।
ਭੋਲੂ ਵਾਲੇ ਪਿੰਡ?
ਹਾਂ, ਭੋਲੂ ਦੇ ਪਿੰਡ ਇਹ।
ਹੂੰ।
ਭੋਲੂ ਵਰਗੇ ਸਾਡੇ ਕਲੱਬ 'ਚ ਅਸੀਂ ਇਕੱਠੇ ਹੀ ਸੀਗੇ, ਉਹਨਾਂ ਰਾਣੇ ਨੂੰ ਕਹਿੰਦੇ ਕਬੂਤਰ ਛੜਾਏ ਸੀ ਉਦੋਂ ਅਸੀਂ।
ਹੂੰ। ਹੂੰ।
ਇੱਕ ਵਜੇ ਇਕੱਲੀ ਰਹਿ ਗਈ ਸੀ ਕਬੂਤਰੀ ਇਹ, ਬੈਠੇ ਪੌਣੇ ਪੌਣੇ ਚਾਰ ਵਜੇ ਕਬੂਤਰੀ।
ਹੂੰ।
ਉਹਦੇ ਕਾਕਾ ਨਵੇਂ ਕਿਲੇ ਵਾਲਾ ਤੇ ਸੇਬੀ ਜੈਦਾਂ ਵਾਲਾ ਬਾੜਾ, ਉਹ ਤਿੰਨ ਵਜੇ ਬਾਜ਼ੀਆਂ ਜਿੱਤਦੇ ਆ।
ਹੂੰ ਬਾਈ, ਕੱਟ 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 ਕੱਟ। ਹੂੰ।
ਤਿੰਨ ਵਜੇ ਉਹਨੇ ਇਕੱਲੇ ਰਹਿੰਦੇ ਆ ਕਬੂਤਰ।
ਅੱਛਾ।
ਇਹ ਪੌਣੇ ਚਾਰ ਵਜੇ ਕਬੂਤਰੀ ਉਹ ਕਰਦੀ ਆ, ਇਹ ਬਹਿੰਦੀ ਆ ਕਬੂਤਰੀ।
ਬੱਲੇ ਬੱਲੇ, ਇਹ ਚ ਕਿਹੜਾ ਬਲੱਡ ਆ?
ਹਾਂ, ਫੁੱਲ ਇਹ ਚ ਆ ਗਿਆ ਲੱਖੇ ਵਾਲਾ ਮਿੱਡੂ ਮਾਨ ਵਾਲਾ।
ਹੂੰ, ਲੱਖਾ ਮਿੱਡੂ ਮਾਨ ਵਾਲਾ।
ਹਾਂ, ਇਹ ਚ ਉਹ ਬਲੱਡ ਆ ਗਿਆ।
ਹੂੰ।
ਇਹ ਉਹਦੇ ਕਬੂਤਰ ਦੀ ਪੱਠ ਹੋਈ ਆ ਬਸ ਸਿੱਧੀ।
ਅੱਛਾ, ਓਕੇ, ਉਹ ਤੋਂ ਵੀ ਕਬੂਤਰ ਆਇਆ ਵਾ ਜੋੜਾ ਤੁਹਾਡੇ ਕੋਲ?
ਹੂੰ ਜੋੜਾ ਹਾਂ, ਉਹ ਬਾਪੂ ਨੇ ਆਪਾਂ ਨੂੰ ਗਿਫਟ ਹੀ ਕਰਿਆ ਸੀਗਾ। ਕਬੂਤਰੀ ਤਾਂ ਲੱਖਾ ਲੈ ਗਿਆ, ਫਿਰ ਮੈਂ ਕਬੂਤਰੀ ਲੈ ਇੱਕ ਹੋਰ ਕਾਲੀਆਂ ਦੀ, ਉਹ ਵੀ ਆਪਾਂ ਦੇ ਦਿੱਤੀ ਸੀ ਬੱਚੇ ਕਢਾ ਕੇ।
ਹੂੰ। ਹੂੰ।
ਉਦੋਂ ਬਾਅਦ ਵੀ ਇਹਨਾਂ ਦਾ ਬਲੱਡ ਉੱਡੀ ਜਾਂਦਾ।
ਓਕੇ, ਸਹੀ ਹੈ ਬਾਈ।
ਹੂੰ
ਲਓ ਜੀ, ਇਹ ਬਈ ਲੱਖਾ ਭਰਾ ਸਾਡਾ ਮਿੱਡੂ ਮਾਨ ਵਾਲਾ, ਉਹ ਉਹਨਾਂ ਦੇ ਕਬੂਤਰਾਂ ਦਾ ਬਲੱਡ ਹੈ ਇਹ ਚ। ਠੀਕ ਹੈ ਬਾਈ। ਕੀ ਕਬੂਤਰ ਸੀ ਉਹਨਾਂ ਦਾ? ਪਰ ਜੋੜੀ ਦੀ ਵੀ ਆ, ਜੋੜੀ ਦੀ ਧੀ ਆ, ਇਹ ਸਿੱਧੀ ਧੀ ਆ ਇਹਦੀ, ਉਹਨਾਂ ਦੀ ਸਿੱਧੀ ਧੀ ਆ।
ਨਹੀਂ, ਜੋੜ ਕੋਈ ਆਈ ਸੀ, ਜੋੜ ਕੋਈ ਆਈ ਸੀ। ਹਾਂ, ਜੋੜੀ ਕੋਈ ਆ। ਹਾਂ, ਇਹ ਥੋੜੇ ਗਰਮੀ ਨੂੰ ਵੱਧਾ।
ਇਹ ਛੱਡੀ ਕਿਤੇ?
ਇਹ ਬਾਈ ਜਿੱਤੀ ਵੀ ਆ, ਇਹ ਇਕੱਲੀ ਜਿੱਤੀ ਹੋਈ ਬਾਈ ਇਹ।
ਹੂੰ।
ਹਾਂ, ਇਹ ਨਹੀਂ, ਦੂਜੀ
ਓਕੇ, ਇੱਕ ਬਾਜੀ ਛੱਡੀ।
ਦੂਸਰੀ ਫੇਰ ਸਾਡੀ ਕੁਲਦੀਪ, ਜਦੋਂ ਤੂੰ ਮੈਨੂੰ ਮਿਲਿਆ ਸੀ ਬਾਈ ਤੇ,
ਵਾਰੀ ਛੱਡੀ ਸੀ ਫਿਰ। ਹਾਂ, ਕੋਠਿਆਂ 'ਚ
ਹੂੰ, ਉੱਥੇ ਆਪਣਾ ਕਿਹੜਾ ਆਪਣਾ ਪੱਤੋ, ਹਾਂ ਉਹ
ਆਹੀ ਪੱਤੋ ਕੋਠਿਆਂ ਦੀ ਮਿਲਿਆ
ਹੀ। ਹਾਂ ਹਾਂ
ਕੋਠਿਆਂ ਵਾਲੇ ਭੋਲੂ ਵਾਲੇ ਪਿੰਡ ਹੀ ਮਿਲੇ।
ਸੀ ਤੈਨੂੰ ਮੈਂ ਦੱਸੀ ਇਹ।
ਹਾਂ, ਉਦੋਂ ਇਹ ਯਾਰ ਸੇਮ ਹੀ, ਉਹ ਪਹਿਲਾਂ ਵੀ ਇਹ ਇਕੱਲੀ ਜਿੱਤ ਕੇ ਬਾਜੀ ਇਹ ਕਬੂਤਰੀ, ਇਹ ਮੇਰਾ ਪੌਣੇ ਚਾਰ ਵਜੇ ਉੱਥੇ ਛਪੜੀ ਸੀ, ਉਹ 'ਚ ਬਹਿ ਗਈ, ਪਾਣੀ 'ਚ
ਸਹੀ ਹੈ, ਸਹੀ ਹੈ, ਸਹੀ ਹੈ। ਹੂੰ
ਤੇ ਦੂਸਰੀ
ਵੜ ਗਈ ਇਹ, ਗਰਮੀ ਬਾਹਲੀ ਸੀ, ਛਤਰੀ ਮੈਂ ਲੈ ਕੇ ਨਹੀਂ ਗਿਆ ਉੱਥੇ, ਮੈਂ ਛਤਰੀ ਹੋਰ ਹੀ ਭੜਕਾਈ ਗਿਆ, ਉਹ
ਹਾਂ ਅੱਛਾ,
ਇਹ ਖਰਾਬ ਹੋ ਗਈ
ਕਿੱਥੇ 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 ਕਿੱਥੇ?
ਬੈਠੀ ਨਹੀਂ ਇਹ। ਪੱਤੋ ਦੀ ਗੱਲ ਹੀ ਸੀ ਇਹ।
ਪੱਤੋ ਹੀ,
ਉਹ ਤੋਂ ਬਾਅਦ
ਪੱਤੋ ਜਿੱਤ ਕੇ ਬੈਠੇ ਸੀ ਇਹ?
ਪੱਤੋ ਵੀ ਫੇਰ ਮੋੜੀ ਮੁੜੀ ਸੀ।
ਹਾਂ, ਉਦੋਂ ਜਿੱਤ ਕੇ ਬੜੀ ਦੂ ਉਦੋਂ ਤਾਂ ਇਹ ਪਹਿਲਾਂ ਜਿੱਤੀ ਸੀ, ਜਦੋਂ ਤੂੰ ਦੂਜੀ ਵਾਰ ਤੁਸੀਂ ਮਿਲੇ ਆ ਉਦੋਂ ਇਹ ਮੇਰਾ ਛੇਵੀਂ ਬਹਿੰਦੀ ਹੈਗੀ।
ਕਿੰਨਾ ਨੰਬਰ ਸੀ ਇਹਦਾ? ਹੂੰ
ਹਾਂ, ਵੀਰੇ ਦਾ ਜੱਦਾ ਬੱਚਾ ਉਦੋਂ
ਹਾਂ, ਉੱਥੇ ਤਾਂ ਵੀਰਾ ਜਿੱਤਦਾ ਸੀ ਨਾ ਉਹਦੇ, ਵੀਰਾ ਸੰਧੂ ਵਾਲਾ ਸਾਧ
ਹਾਂ, ਉਦੋਂ ਇਹ ਛੇਵੀਂ ਬਹਿੰਦੀ ਉੱਥੇ
ਇਹ ਬਹਿ ਗਈ
ਵਾਲੇ ਕਬੂਤਰ,
ਸੰਧੂ ਵਾਲਾ ਜੱਦ। ਹਾਂ
ਇਹ ਛੱਪੜ ਜੀ, ਫੇਰ ਉਦੋਂ ਵੀ ਜਿੱਤ ਕੇ ਵੀ ਛੱਪੜ ਡਿੱਗੀ ਕੱਲੀ ਉਦੋਂ, ਤੇ ਦੁਬਾਰਾ ਫੇਰ ਇਹ ਉੱਥੇ ਵੜ ਗਈ ਭੈਣੀ
ਸਾਧ ਵਾਲੀ ਪਿਓਰ ਜਿੱਤੇ ਉਹਦੇ ਦੀ।
ਹਾਂ, ਇਹ
ਜਾ ਕੇ।
ਲਓ ਜੀ।
ਆਪਣੀ ਕੋਟਲੇ ਵਾਲੀ ਕਬੂਤਰੀ ਬਾਈ ਦੀ ਆ।
ਹਾਂ
ਇਹ ਕੋਟਲੇ ਛੱਡੀ ਸੀ ਉੱਥੇ, ਪੰਜ ਸੱਤ ਮਿੰਟ ਰਹਿੰਦੇ ਉੱਠ ਗਈ ਸੀ ਇਹ ਆਪਣੇ ਪਿੰਡ ਚੌਧਰੀ ਵਾਲੇ, ਤੇ ਮਗਰੋਂ ਉੱਥੋਂ ਚੌਧਰੀ ਵਾਲੇ ਰਾਤ ਨੂੰ ਬਿਠਾ ਕੇ ਲਿਆਂਦੀ ਸੀ।
ਹੂੰ ਹੂੰ
ਫਿਰ ਇਹ ਉਦੋਂ ਬਾਅਦ ਛੱਡੀ ਹਾਕਮ ਵਾਲੇ, ਹਾਕਮ ਵਾਲੇ ਸੀ, ਹਾਕਮ ਵਾਲੇ ਫਿਰ ਬਾਈ ਜਿੱਤੀ ਆ।
ਇਹ ਤਾਂ ਮੈਂ ਸੁੱਟੀ ਜਾਂਦਾ ਸੀ, ਉੱਡੇ ਲੈ ਗਿਆ ਸੀ,
ਫਿਰ ਇਹ ਉਹਦੇ ਫਿਰ ਬਾਈ ਜਿੱਤੀ ਆ, ਪੰਜਾਂ ਚ ਚਾਰਾਂ ਚ ਬਾਜੀ ਹੋਈ ਸੀ ਉਹਦੇ, ਫੁੱਲ ਗਰਮੀ ਸੀ।
ਅੱਛਾ, ਹੂੰ ਓਕੇ।
ਹਾਂ, ਇਹ ਵੀ ਉਹੀ ਬਲੱਡ ਆ, ਇਹ ਉੱਚੀ ਉੱਡਦੇ ਆ।
ਇਹ ਉੱਡਦੀ ਕਿਵੇਂ ਆ ਇਹ? ਹੂੰ
ਇਹ ਕੋਟਲੇ ਦਾ ਮੈਂ ਕਹਦੀ ਇਹ ਘਰੇ ਵੀ ਉੱਚੇ ਉੱਡਦੇ ਸੀ, ਕੋਟਲੇ ਇਹ ਪੱਧਰ ਹੀ ਉੱਡੀ, ਇੱਥੇ ਇਹਨੇ ਥੱਲਾ ਨਹੀਂ ਦੇਖਿਆ, ਪਤਾ ਨਹੀਂ ਇੱਥੇ ਗਰਮੀ ਗੁਰਮੀ ਬੜੀ ਸੀ।
ਹੂੰ ਹੂੰ ਬੜੀ ਸਿਆਣੀ ਨਿਕਲੀ ਹੈ।
ਹੂੰ ਬਾਅਦ ਉਹਦੇ ਕਾਹਨੂੰ ਗਰਮੀ ਨੂੰ ਤਾਂ ਨੂੰ ਜਾਂਦੇ ਆ।
ਹੂੰ ਸਹੀ ਗੱਲ ਹੈ ਬਾਈ ਯਾਰ।
ਉੱਥੇ ਤੁਰ ਗਈ ਸੀ ਮੇਰੇ ਥੋੜੀ ਕੁਛ ਟਾਈਮ ਨਾਲ, ਸੱਤ ਮਿੰਟ ਰਹਿੰਦੇ।
ਆ, ਕਿੱਥੇ ਸੀ ਉਹ, ਕਿੱਥੋਂ ਦੀ ਗੱਲ
ਇੱਥੇ
ਇਹ ਕੋਟਲੇ
ਸੀ?
ਆਪਣਾ ਕੋਟਲੇ
ਕੋਟਲੇ ਸੀ, ਕੋਟਲੇ ਮੇਹਰ ਮੇਹਰ ਸਿੰਘ ਵਾਲੇ
ਕੋਟਰ ਰਾਏ।
ਸਤਾਈ ਸੌ ਵਾਲੀ ਐਂਟਰੀ ਵਾਲੀ ਬਾਈ ਸੀਗੀ ਉਹ।
ਸਵਾ ਸੱਤ ਦਾ ਟਾਈਮ ਕਰਤਾ ਸੀ ਉਹਨਾਂ ਨੇ, ਸੱਤ ਕੁ ਵਜੇ ਚ ਕੁਛ ਟਾਈਮ ਰਹਿੰਦੇ ਉੱਠ ਗਏ।
ਭੁੱਟੋ ਵਾਲਾ ਕਬੂਤਰ ਗਿਆ ਸੀ ਇਹਦੇ ਨਾਲ, ਮਾੜੀ ਬਾਗ ਗਏ, ਭੁੱਟੋ ਵਾਲੇ ਤਾਂ ਉੱਥੇ ਹੀ ਰਹਿ ਗਏ, ਇਹ ਮੁੜੇ ਸੀ ਕਬੂਤਰੀ ਵਾਪਸ ਆ ਗਈ ਸੀ।
ਹੂੰ
ਫਿਰ ਚੌਧਰੀ ਵਾਲੋਂ ਅਸੀਂ ਭਾਗੇ ਲੈ ਲਾਈਟਾਂ ਦੇ ਜਾਨੇ ਭਾਗੇ ਲਿਆਏ ਸੀ ਰਾਤ ਨੂੰ ਅੱਠ ਵਜੇ ਉੱਥੋਂ।
ਹੂੰ
ਫਿਰ ਥੋੜੇ ਦਿਨਾਂ ਬਾਅਦ ਹੀ ਇੱਥੇ ਹਾਕਮ ਵਾਲੇ ਆ ਬਾਜੀ ਆ ਗਈ, ਉੱਥੇ ਛੱਡਤੀ ਫਿਰ ਇਹ।
ਹੂੰ
ਉਹਦੇ ਫਿਰ ਪੰਜਾਂ ਛੇ ਕਬੂਤਰਾਂ ਨੇ ਟਾਈਮ ਕਰਤਾ ਸੀ ਉੱਥੇ।
ਓਕੇ, ਲਓ ਜੀ, ਆਹ ਦੱਸੀ ਵੀਰੇ।
ਇਹ ਆ ਗਈ ਲੁਹਾਰੇ ਵਾਲੀ ਦੀ ਭੈਣ, ਜਿਹੜੀ ਆਪਣੀ ਲੁਹਾਰੇ ਕੱਲੀ ਉੱਡੀ ਸੀ, ਉਹ ਸੇਮ ਸੀ ਇਹ।
ਹੂੰ
ਉਹ ਰਾਊ ਕੇ ਉੱਠ ਗਈ ਸੀ ਕਬੂਤਰੀ, ਜਿਹੜੀ ਮੈਂ ਦੱਸਿਆ ਵੀ ਕੱਟੀ ਗਈ ਸੀ, ਉਹਦਾ ਤਿੰਨ ਸਾਢੇ ਤਿੰਨ ਵਜੇ ਬਾਈ ਨਿਬੜ ਗਈ ਸੀ, ਉਹਦਾ ਛੇ ਛੂ ਵਜੇ ਗਈ ਸੀ ਉਹਦਾ ਕਬੂਤਰੀ।
ਹੂੰ ਹੂੰ ਬਲੱਡ ਦੱਸੀ ਬਾਈ ਕਿਹੜਾ ਹੋਇਆ ਇਹਦਾ?
ਇਹ ਚ ਬਲੱਡ ਮਤਲਬ ਕਿ ਦੱਸਣ ਦੀ ਬਦੌਲਤ ਇਹ ਆ ਵੀ ਇਹ ਜਿਹੜਾ ਜਿਵੇਂ ਮਤਲਬ ਡਾਕਟਰ ਜਿਹੜਾ ਹੈਗਾ ਨਾ ਰਣਜੀਤਗੜ੍ਹ ਵਾਲਾ, ਵੀ ਉਹਦੇ ਕਹਿਣ ਦੀ ਬਦੌਲਤ ਇਹ ਸੀ ਵੀ ਉਹ ਕਹਿੰਦਾ ਵੀ ਲੱਖਾ ਉਹਨਾਂ ਦੀ ਕਬੂਤਰੀ ਆਈ ਸੀਗੀ, ਲੱਖੇ ਕੋਲੇ ਆਈ ਸੀ ਰਣਜੀਤਗੜ੍ਹ ਡਾਕਟਰ ਦੀ ਕਬੂਤਰੀ ਆ।
ਹੂੰ ਕਿਹਨਾਂ ਦੀ? ਮਿੱਡੂਮਾਨ ਵਾਲੇ ਦੀ?
ਹਾਂ, ਮਿੱਡੂ ਮਾਨ ਲੱਖੇ ਤੋਂ ਮੈਂ ਕਬੂਤਰੀ ਲਗਾਈ ਕਾਲੀਆਂ ਦੀ, ਉਹਨੇ ਇਹ ਬੱਚਾ ਕੱਢਿਆ ਸੀਗਾ।
ਹਾਂ। ਹੂੰ
ਹਾਂ, ਮਤਲਬ ਕਿ ਕਬੂਤਰ ਸ਼ਾਖ ਆ, ਕਬੂਤਰੀ ਸ਼ਾਖ ਹੀ ਸੀ ਇਕੱਲੀ, ਕਬੂਤਰ ਖੱਟੀਆਂ ਦਾ ਸੀ ਆਪਣਾ ਵੱਡਾ ਜਿਹੜਾ ਮੈਂ ਮੇਨ ਕਬੂਤਰ ਲਿਆਂਦਾ ਸੀ ਉਹ ਤੋਂ ਮੈਂ, ਉਹ ਤੋਂ ਬਾਅਦ ਇਹਨਾਂ ਦਾ ਬਲੱਡ ਚੱਲਿਆ ਇਹ।
ਕਬੂਤਰੀ ਵੀ ਸ਼ਾਖੀ ਸੀ ਉਹ? ਹੂੰ
ਉਹ ਇਹ ਉੱਡਦੇ ਆ, ਇਹ ਇਹ ਆਪਾਂ ਕਹਿ ਦਈਏ ਹਰੇ ਨਹੀਂ ਇਹ, ਨਹੀਂ ਇਹ ਲੱਖੀ ਵਾਲਾ ਕਬੂਤਰ, ਉਹਦੀ ਮੰਨ ਕੇ ਚੱਲੀਏ ਇਹ ਪੋਤੀ ਆ, ਪੁੱਤ ਦੀ ਧੀ ਆ ਇਹ।
ਹੂੰ ਖੱਟੀਆਂ ਵਾਲਾ ਬਲੱਡ ਜਿਹੜਾ ਬਲਵੀਰ ਗੋਸਲ ਵਾਲਾ ਸੀ? ਅੱਛਾ, ਮੰਨ ਲਓ ਕਿ ਉਧਰ ਕਬੂਤਰ ਬਸ ਠੀਕ ਸਹੀ ਆ।
ਹਾਂ, ਇਹ ਛੇਤੀ ਹਰਦੇ ਨਹੀਂ।
ਹੂੰ ਕਿਉਂਕਿ ਇਹ ਦਸ ਦੀ ਆ ਬਾਈ ਇਹ।
ਹਾਂ, ਐਡੇ ਹੀ ਰਹਿੰਦੇ ਆ ਗੁੱਟੇ 'ਚ ਬਸ।
ਹੂੰ
ਹੂੰ ਇਹਦੇ ਨਾਲ ਹੀ ਲੁਹਾਰੇ ਝਤਰੇ ਇਹ ਉੱਡਦੇ ਆ ਮੇਰੇ ਸਾਰੇ ਡਾਵੇ।
ਮੇਰਾ ਮੇਰਾ ਆਪਦੀ ਕਾਪੀ ਹੈ ਇਹ।
ਸੋਹਣੀਆਂ ਉੱਡੀਆਂ ਕਬੂਤਰੀਆਂ।
ਹਾਂ, ਇਹ ਹੋ ਸਕਦਾ ਵੀ ਉਹ ਚ ਹਾਂ ਡਾਕਟਰ ਰਣਜੀਤ ਗੜ੍ਹ ਕੋਲ ਹੈਗੇ ਆ ਕਬੂਤਰ ਮੇਰਾ ਵਾਲੇ।
ਹੋਊ ਬਲੱਡ ਮੇਰਾ, ਮੇਰਾ ਵਾਲਾ ਲਾਜ਼ਮੀ ਘੁੰਮਦਾ ਇਹ ਚ, ਲਾਜ਼ਮੀ ਸੌ ਪਰਸੈਂਟ।
ਹਾਂ, ਹੋਊਗਾ।
ਪੱਕਾ ਹੋਇਆ ਚ ਮੇਰਾ। ਚਲੋ ਐਵੇਂ ਜਿਹਦੇ ਘਰੇ ਹੁੰਦੇ ਨਾ ਤਾਂ ਉਸ ਦੀ ਵੱਜਣਾ ਗਾਹਾਂ ਤੋਂ, ਜਿਵੇਂ ਪਹਿਲਾਂ ਬਜ਼ੁਰਗਾਂ ਦਾ ਚੱਲੀ ਆਉਂਦਾ ਹਨਾ, ਬਜ਼ੁਰਗਾਂ ਦਾ ਚੱਲੀ ਆਉਂਦਾ ਜਿਵੇਂ।
ਹੂੰ। ਗਾਂ ਤੋਂ ਆ ਜਿਹਦੇ ਕੋਲ ਜਾਈ ਜਾਂਦੇ ਆ, ਉਹਦੇ ਕੋਲ ਬਣੀ ਜਾਂਦੇ ਆ।
ਇਹ ਬੱਲੇ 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 ਬੱਲੇ।
ਹੂੰ।
ਆਹ ਦੱਸੀ ਬਲੱਡ।
ਇਹ ਆਪਣੀ ਧੂਰਕੋਟ ਵਾਲੀ ਦੀ ਧੀ ਆ ਇਹ।
ਹਾਂ
ਇਹਦੀ ਭੈਣ ਸੀ ਜਿਹੜੀ ਉੱਥੇ ਦਸ ਸਿੰਘ ਵਾਲੀ ਜਿੱਤੀ ਸੀ ਤੇ ਮਤਲਬ ਦੱਲੂ ਵਾਲੇ ਛੱਡੀ ਸੀ, ਉਹ ਮਰ ਗਈ ਸੀ।
ਹੂੰ ਹੂੰ ਹੂੰ
ਮਤਲਬ ਕਿ ਦੱਲੂ ਵਾਲੇ ਆ ਕੇ ਉਹ ਜ਼ੋਰਦਾਰ ਬਾਹਲਾ ਲਾਇਆ, ਉਹਦੇ ਨਾਲ ਉੱਡੀ ਗਈ, ਤੀਜੀ ਖਣੀ ਬੈਠ ਗਈ ਸੀ, ਪੰਜ ਚੌਥੀ ਮਰ ਗਈ ਸੀ ਉਹਦੇ।
ਹੂੰ ਹੂੰ।
ਇਹਦੀ ਭੈਣ ਸੀ ਸਕੀ।
ਓਕੇ, ਬਲੱਡ ਕਿਹੜਾ ਇਹ ਚ?
ਹਾਂ, ਇਹ ਆ ਗਿਆ ਬੱਲਾ
ਪੰਨੂ ਵਾਲਾ ਬੋਲਦਾ ਇਹ ਚ?
ਕੁਛ ਕੁਛ ਹੈਗਾ ਗਾ।
ਹੂੰ।
ਹਾਂ, ਤੇ ਕਬੂਤਰ ਜਾਣੀ ਕਿ ਆਪਣੇ ਵਾਲਾ ਸੀਗਾ, ਕਬੂਤਰੀ ਕ੍ਰੋਸ ਆ ਗਈ ਉਹਦੇ ਪੰਨੂ ਵਾਲਿਆਂ ਦੀ।
ਅੱਛਾ, ਬੋਲੇ ਬੋਲਦਾ ਹੋਊ ਬਾਈ, ਬੋਲਦਾ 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 ਪੰਨੂ ਬੋਲਦਾ।
ਹੂੰ। ਹਾਂ ਹਾਂ ਬਰੜਾ।
ਲਓ ਜੀ, ਜਿਹੜੀ ਇਹ ਕਬੂਤਰੀ ਆਈ ਹੈ, ਇਹ ਕਿੱਧਰੋਂ ਆਈ ਸੀ? ਉਹ ਘਰੇ ਸੀ ਆਪਣੇ?
ਇਹ ਇਹਦੀ ਇਹਦੀ ਮਾਂ ਮਾਂ ਗਾਹਾਂ ਤੋਂ ਆਈ ਵੀ ਆ, ਯਾਨੀ ਕਿ ਕਿਸੇ ਕੋਲੋਂ, ਬੰਦੇ ਕੋਲੋਂ।
ਇਹਦੀ ਮਾਂ? ਹਾਂ। ਅੱਛਾ, ਕਾਲੀ ਚੀਨੀ ਸੀ ਉਹ ਵੀ?
ਕਬੂਤਰੀ ਚੀਨੀ ਉਹ ਵੀ। ਹਾਂ, ਕਾਲੀ ਚੀਨੀ ਉਹ ਵੀ। ਹਾਂ, ਚਿੱਟੀਆਂ ਹੀ ਅੱਖਾਂ ਉਹਦੇ।
ਅੱਖਾਂ ਕਿਹਦੀਆਂ ਸੀ ਉਹਦੀਆਂ? ਅੱਛਾ, ਮਾਂ ਤੇ ਗਈ ਹੈ ਤਾਂ।
ਹਾਂ, ਨਹੀਂ ਕਬੂਤਰੀ ਚਿੱਟੀਆਂ ਦਾ ਹੀ ਆ।
ਅੱਛਾ।
ਉਹ ਮਰ ਗਏ। ਇਹ ਅਸਲ ਤਾਂ ਇਹ ਮਾਂ ਤੇ ਹੀ ਆ।
ਹੂੰ।
ਕਬੂਤਰ ਦਾ ਲਾਲ ਸਿਰੇ ਜਾਂ ਲਾਲ ਚੀਨੇ ਕੱਢਦਾ ਇਹ ਜ਼ਿਆਦਾ।
ਅੱਛਾ, ਇਹ
ਇਹਦਾ ਪਿਓ।
ਇਹਦਾ ਪਿਓ ਇਹਦੇ ਨਾਲ ਲਾ- ਲਾਇਆ ਇਹਦੇ ਨਾਲ ਉਹ?
ਹੂੰ। ਇਹ ਇਹਦੀ ਮਾਂ ਨਾਲ ਸੀ ਇਹਦਾ, ਯਾਨੀ ਕਿ ਊਂ ਪਾੜਵੇਂ ਖੂਨ ਚੋਂ ਨਿਕਲ ਪਿਆ।
ਹੂੰ।
ਇਹਦੀ ਭੈਣ ਕਲੇਰੀ ਜਿੱਤੀ ਐਤਕੀ।
ਨਹੀਂ, ਇਹਦੇ ਨਾਲ ਜੇ ਪਿਓ ਨੂੰ ਗਾਂਹ ਲਾਉਂਦੇ ਹੋ, ਇਹਦੇ ਨਾਲ ਲਾਉਂਦੇ ਹੋ, ਉਹ ਲਾਇਆ ਤੁਸੀਂ?
ਹਾਂ, ਉੱਡ ਸਕਦੇ ਆ। ਨਹੀਂ ਉੱਡ ਸਕਦੇ ਆ ਪਰ।
ਹੂੰ, ਓਕੇ, ਚਲੋ।
ਹਾਂ, ਇਹ ਇਹਦੀ ਭੈਣ ਕਲੇਰਾਂ ਉੱਡੀ ਐਤਕੀ, ਉਹ ਘਰੋਂ ਚੱਲ ਗਈ, ਜਮਾ ਕਾਪੀ ਸੀ ਇਹਦੀ ਐਂ।
ਹੂੰ।
ਇਹ ਵੀ ਸਾਰਾ ਹੀ ਉੱਡੀ ਆ ਘਰੇ।
ਅੱਛਾ। ਹੂੰ।
ਹੂੰ।
ਓਕੇ।
ਜਸਨੇ ਨੂੰ ਦੇ ਕੇ ਭੇਜਤੀ ਇਕੱਲੇ ਨੂੰ ਅਸੀਂ, ਤੇ ਦਿਨ ਚੋਕਾ ਕਬੂਤਰੀ ਨੇ, ਅਸੀਂ ਦੂਜੇ ਦਿਨ ਫੜ ਕੇ ਲੈ ਗਏ ਸੀ ਜਾ ਕੇ ਸਵੇਰੇ।
ਹੂੰ। ਅੱਛਾ, ਬੋਲੇ। ਲਓ ਜੀ, ਇਹ ਆ ਕਿਹੜਿਆਂ ਚੋਂ ਆਏ?
ਇਹ ਕਬੂਤਰ ਰੱਤੀ ਆਪਣੀ ਕਬੂਤਰੀ ਹੈਗੀ ਤੇ ਕਬੂਤਰ ਸ਼ਾਹ ਅੱਖਾਂ ਚੋਂ ਆ।
ਹੂੰ। ਉੜਦੇ ਕਿਵੇਂ ਕਿਵੇਂ?
ਉੜਦੇ ਚੰਗੇ ਆ, ਘਰੇ ਬਹੁਤ ਉੱਡ ਜਾਂਦੇ ਆ, ਉੱਚੇ ਵੀ ਉੱਡਦੇ ਆ, ਆਉਣੀ ਜਾਣੀ ਕਰਦੇ ਆ ਕਬੂਤਰ ਦੋਵੇਂ।
ਨਹੀਂ, ਉੱਚਾ ਉੱਡਦੇ ਨਹੀਂ ਉੱਡਦੇ? ਹੂੰ ਹੂੰ।
ਹੂੰ।
ਸਿਰ ਦਿਖਾ ਦੀ ਬਈ ਇਹਦਾ। ਸਿਰ ਤੇ ਵੀ ਚੁੱਟ ਨੇ ਵੀਰੇ, ਠੀਕ ਆ, ਉੱਪਰ ਵੀ ਆ ਗਰਦਨ ਤੇ ਵੈਸੇ। ਠੀਕ ਆ ਵੀਰੇ, ਲਿਆਓ ਜੀ ਅਗਲਾ। ਇਹ ਦੱਸਿਓ ਜੀ।
ਇਹ ਬਰੜਾ, ਇਹ ਕੇਸਰ ਵਾਲੇ ਦਾ ਭਾਈ ਸੀਗਾ ਜਿਹੜਾ ਰਾਤ ਨੂੰ ਬੈਠਾ ਨੀਗਾ।
ਹੂੰ ਹੂੰ। ਲੈ ਬਾਈ, ਅੱਖਾਂ ਦਿਖਾ ਦੀਆਂ ਇਹਦੀਆਂ।
ਹਾਂ
ਪਹਿਲਾਂ ਆਹ ਦਿਖਾ ਦੇ। ਬਰੜਾ ਕਬੂਤਰ ਹੈ
ਹਾਂ, ਇਹ ਬਰੜਾ।
ਇਹ। ਪਹਿਲਾਂ ਤੋਂ ਹੀ ਬਦਲ ਜਾਂਦੇ ਕਿ ਬਾਅਦ ਬਾਅਦ ਟਾਈਮ ਬਾਅਦ ਬਦਲਦੇ ਆ?
ਨਹੀਂ ਨਹੀਂ, ਇਹ ਐਂ ਹੀ ਹੁੰਦੇ ਆ। ਇਹ ਪਹਿਲਾਂ ਮਾੜਾ ਮੋਟਾ ਟਾਂਗ ਜਿਹਾ ਹੁੰਦਾ, ਫਿਰ ਉਦੋਂ ਬਾਅਦ ਖੱਟੀ ਕਰ ਜਾਂਦੇ ਇੱਕ ਇਹ।
ਹੂੰ।
ਹੂੰ।
ਕਿਹੜੇ ਬਲੱਡ ਦੇ ਆ ਇਹ?
ਇਹ ਕਬੂਤਰ ਆਪਣੇ ਕੋਲ ਆਇਆ ਪਿਓਰ ਸਾਧ ਵਾਲਿਆਂ ਦਾ, ਇੱਕ ਨੰਬਰ।
ਹੂੰ ਹੂੰ
ਤੇ ਕਬੂਤਰੀ ਆਪਣੇ ਕਾਲੀਆਂ ਵਾਲਿਆਂ ਚੋਂ ਹੀ, ਜਿਹੜੀ ਮੈਂ ਪਹਿਲਾਂ ਦੱਸਿਆ ਤੈਨੂੰ, ਉਹਨਾਂ ਚੋਂ ਹੀ ਆ।
ਹੂੰ। ਓਕੇ,
ਹਾਂ,
ਸਹੀ ਆ।
ਉੱਡਦਾ ਇਹ ਵੀ ਬਹੁਤ ਚੰਗਾ ਹਨਾ।
ਹਾਂ ਹਾਂ, ਬਹੁਤ ਉੱਡਿਆ ਵਾ ਵਾਧੂ।
ਹੂੰ, ਊਂ ਤਾਂ ਨਹੀਂ ਛੱਡਿਆ ਪਤਾ ਨਹੀਂ ਕਿਤੇ।
ਨਹੀਂ ਐਤਕੀ ਛੱਡਾਂਗੇ।
ਹੂੰ ਹੂੰ
ਇਹਦਾ ਭਾਈ ਸੀ ਜਿਹੜਾ ਬਾਜੀ ਜਿੱਤਿਆ ਸੀ ਉਦੋਂ, ਦੂਸਰਾ ਵੀ ਭਾਈ ਮੰਨ ਲਾ ਛੱਡਣਾ ਸੀ ਉਦੋਂ, ਮੌਸਮ ਥੋੜਾ ਖਰਾਬ ਹੋ ਗਿਆ। ਇਹ ਵੀ ਬਾਜੀ ਇਹਦੇ ਕੋਲ ਮੈਨੂੰ ਕਬੂਤਰ ਆਪਣੇ ਕੋਲ ਪਿਓਰ ਜਮਾ ਇੱਕ ਨੰਬਰ ਸਾਧ ਵਾਲਿਆਂ ਦਾ, ਉਹ ਗਾਹਾਂ ਆਪਣੀ ਕਾਲੀਆਂ ਅੱਖਾਂ ਕਬੂਤਰੀਆਂ ਲਾਇਆ ਵਾ।
ਅੱਛਾ, ਇਹ ਇਹ ਕਬੂਤਰੀ ਸਾਧ ਵਾਲਿਆਂ ਦੀ ਆਈ ਸੀ ਕਿ ਕਬੂਤਰ ਆਇਆ ਸੀ? ਹਾਂ ਹਾਂ, ਥੋੜਾ ਘਰ ਦੀ ਲਾਇਆ ਵਾ ਤੁਹਾਡਾ।
ਹਾਂ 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 ਹਾਂ,
ਲਓ ਜੀ,
ਇਹ ਕਬੂਤਰਾਂ ਛੱਡ ਦੇ। ਹੂੰ, ਇਹ ਹੈਗਾ ਧੂਰਕੋਟ ਵਾਲਾ ਕਬੂਤਰ।
ਲਓ ਮਹਾਰਾਜ। ਹੂੰ
ਇਹ ਪਿਛਲੇ ਸਾਲ ਉੱਡਿਆ ਸੀਗਾ ਇਹ ਧੂਰਕੋਟ।
ਧੂੜਕੋਟ ਰਣਸੀ ਵਾਲਾ।
ਨਹੀਂ ਨਹੀਂ, ਇਹ ਮੁੱਦਕੇ ਵਾਲੇ ਧੂਰਕੋਟ ਦਿੱਤਾ ਸੀ ਇਹ।
ਹੂੰ
ਉੱਥੇ ਚਾਰਾਂ ਤਿੰਨਾਂ ਬਾਈ ਚਾਰਾਂ ਕਬੂਤਰਾਂ ਬਾਜੀ ਹੋ ਗਈ ਸੀ ਇਹ।
ਚਾਰਾਂ ਕਬੂਤਰਾਂ 'ਚ ਹੋ ਗਈ ਬਾਜੀ ਇਹ।
ਹੂੰ ਓਕੇ।
ਹਾਂ,
ਜਿੱਤ ਤੇ ਜਿੱਤ ਗਏ ਕਬੂਤਰ ਇਹ, ਟਾਵਰ ਤੇ ਡਿੱਗ ਪਏ ਕਬੂਤਰ ਇਹ, ਜ਼ੋਰ ਬਹੁਤ ਲਾਇਆ ਕਬੂਤਰ।
ਹੂੰ
ਉਹ ਚਾਰ ਕਬੂਤਰਾਂ ਬਾਜੀ ਵੰਡੀ ਗਈ ਸੀ ਉਦੋਂ ਇਹ।
ਚਾਰਾਂ 'ਚ ਵੰਡੀ ਗਈ ਜ।
ਹੂੰ, ਇਹਦੀ ਇਹਦੀ ਧੀ ਸੀ, ਇਹਦਾ ਪੁੱਤ ਗਾਹਾਂ ਬਾਹਲੇ ਉੱਡਿਆ ਜੀ।
ਚਾਰਾਂ 'ਚ ਵੰਡੀ ਗਈ ਸੀ ਬਾਜੀ ਉੱਥੇ।
ਇਹ ਲਾਦ ਬਹੁਤ ਉੱਡੀ ਹੈ ਜੀ ਇਹਦੀ ਲਾਦ।
ਹੂੰ ਕਿਹਦੇ ਨਾਲ ਲਾਇਆ ਹੋਇਆ?
ਇਹ ਮਤਲਬ ਇਹ ਚੀਨੀ ਨਾਲ ਆਇਆ ਵਾ ਜਿਹੜੀ ਮਤਲਬ ਕ੍ਰੋਸ ਆ ਮੜੀ, ਉਹਦੇ ਨਾਲ ਇਹਦਾ ਜੋੜ।
ਹੂੰ ਓਕੇ,
ਹੂੰ,
ਲਓ ਜੀ, ਠੀਕ ਹੈ ਵੀਰੇ। ਅੱਛਾ, ਜਿਹੜਾ ਤੁਸੀਂ ਪਾਕਿਸਤਾਨ ਵਾਲਾ ਦੱਸਦੇ, ਇਹ ਚੌੜੇ ਫਰੇ ਫਰਾਂ ਦਾ ਵੀ ਕੋਈ ਚੱਕਰ ਆ? ਪਤਲੇ ਫਰਾਂ ਦਾ, ਚੌੜੇ ਫਰਾਂ ਦਾ?
ਚੌਲੇ ਫਰਾਂ ਵਾਲਾ ਦਾ ਤਾਂ ਕੁਲਦੀਪ ਇਦਾਂ ਬਾਹਰ ਭੇੜੇ ਚੌਲੇ ਫਰਾਂ ਦਾ ਤਾਂ ਇਹ ਆ ਵੀ ਕਈ ਵਾਰੀ ਕਬੂਤਰ ਜਿਹੜੇ ਮੰਨ ਲਾ ਕੇ ਚੱਲੀਏ ਵੀ ਚੌੜੇ ਫਰਾਂ ਵਾਲਾ ਉਹ ਥੋੜਾ ਰੈਸਟ ਨਾਲ ਉੱਡਦਾ, ਜਿਹੜੇ ਬਰੀਕ ਫਰਾਂ ਵਾਲਾ ਉਹ ਥੋੜਾ ਤੇਜ਼ ਉੱਡਦਾ।
ਹੂੰ ਹੂੰ ਬਸ ਇਹੀ ਕਾਰਨ ਆ।
ਹਾਂ, ਆਹੀ ਕੁਛ ਆ, ਬਾਕੀ ਉੱਡੀ ਜਾਂਦੇ ਆ ਫਰ ਜਿਹੜੇ ਹੁਣ ਖੂਨ ਆ ਨਾ ਜਿਹੜਾ ਇਹ ਉਹ ਘੱਟ ਵੀ ਅੱਧੇ ਕਬੂਤਰ ਵੀ ਉੱਡਦੇ ਦੇਖਿਆ ਬਾਜ਼ੀਆਂ ਜਿੱਤਦੇ।
ਹੂੰ ਅੱਛਾ, ਲਓ ਜੀ, ਪੁੰਨੂ ਵਾਲਾ ਕੋਈ ਪਿਓਰ ਕੱਢ ਲਾ ਜੀ, ਆਏ ਰਹਿੰਦੇ ਮਗਰ।
ਹੂੰ, ਦਿਖਾਵਾਂਗੇ। ਆ ਕਬੂਤਰ ਛੱਡ ਦੇ, ਦਿਖਾ ਦਾਂ ਪੁੰਨੂ ਵਾਲਾ।
ਲਓ ਜੀ।
ਇਹ ਆਪਣਾ ਆ ਗਿਆ ਕੇਸਰ ਵਾਲਾ ਕਬੂਤਰ।
ਹੂੰ
ਇਹ ਮੇਰੇ ਹਿਸਾਬ ਨਾਲ ਹੋਊਗਾ ਇਹ ਵੀਹ ਦੇ ਵਿੱਚ ਉੱਡਿਆ, ਇਹ ਵੀਹ ਚ ਉੱਡਿਆ ਸੀਗਾ।
ਹੂੰ
ਬਾਜੀ ਉਦੋਂ ਨਿਬੜ ਗਈ ਸੀ ਚਾਰ ਵਜੇ, ਉਦੋਂ ਦਰਸ਼ਨ ਕਰਾ ਰਾਏ ਵਾਲਾ ਮੋਟਰਸਾਈਕਲ ਜਿੱਤਦਾ ਬਾਈ।
ਹੂੰ
ਤੇ ਸਾਡੀ ਇਹ ਬਾਜੀ ਸੀਗੀ ਐਂਟਰੀ ਵਾਲੀ ਬਾਜੀ ਸਾਡੀ। ਇਹ ਕਬੂਤਰ ਨਾ ਉੱਤੇ ਇੱਕ ਖੜਾ ਕੱਟਿਆ ਗਿਆ ਰੱਬ ਜਾਣੇ ਜਾਂ ਉੱਥੋਂ ਚੱਲ ਗਿਆ, ਇਹ ਆ ਗਿਆ।
ਹੂੰ ਅੱਛਾ।
ਉਦੋਂ ਬਾਅਦ ਇਹ ਕੱਟਿਆ ਗਿਆ।
ਹੂੰ ਹੂੰ
ਬਾਜੀ ਨਿਬੜ ਗਈ ਦੋ ਵਜੇ, ਕੁਛ ਨਹੀਂ ਰਿਹਾ ਸੀ।
ਬੱਲੇ।
ਇੱਥੋਂ ਫੌਜੀ ਘਰੋਂ ਜਾ ਕੇ ਸਾਢੇ ਪੰਜ ਵਜੇ ਨੂੰ ਸਤੀ ਬਿਠਾ ਕੇ ਲਿਆਇਆ ਸੀ ਜਾ ਕੇ।
ਅੱਛਾ।
ਇਹਦਾ ਤਹਾਂ ਤੋਂ ਨਹੀਂ ਆਇਆ ਕਬੂਤਰ, ਉਹ ਕੱਟਿਆ ਗਿਆ ਤਾਂ ਖੜਾ ਹੀ ਇਹ।
ਹੂੰ ਉੱਚਾ ਬਾਹਲਾ ਖੋਬਣਾ ਉੱਡ ਵਾਲਾ ਵੀ ਮਾੜਾ ਹੀ ਆ ਯਾਰ, ਹਨਾ?
ਇਹ ਵੀ ਉੱਚੇ ਉੱਡਦੇ ਆ। ਹਾਂ ਹਾਂ, ਇਹ ਥੋੜੇ ਉੱਚੇ ਉੱਡਦੇ ਆ ਕਬੂਤਰ ਇਹ।
ਬਾਹਲਾ ਖੁੱਬ ਕੇ ਉੱਡਣ ਵਾਲਾ ਬਈ ਚੱਕਰ ਹੀ ਆ ਯਾਰ, ਪੰਗਾ ਪਾ
ਹੂੰ
ਲਿਖਾਉਣੇ ਕਰਨੇ ਔਖੇ ਹੋ ਜਾਂਦੇ ਹਮੇਸ਼ਾ ਜਦੋਂ
ਬਹੁਤ ਔਖਾ ਯਾਰ। ਮੈਨੂੰ ਦੇਖਿਆ ਮੈਂ, ਉਹ ਵਿਚਾਰੇ ਜਿੱਤ ਕੇ ਵੀ ਹਾਰਨ ਵਾਲੀ ਗੱਲ ਹੋ ਜਾਂਦੀ ਹੈ ਯਾਰ, ਪੰਗਾ ਹੀ ਹੈ ਇਹ ਵੀ।
ਹੂੰ
ਦੋ ਤਿੰਨ ਬਾਜੀਆਂ ਬੰਦਾ ਕਰੰਟ ਕੱਢਦਾ।
ਹੈਂ, ਲਿਓ ਜੀ।
ਇਹ ਆਹ ਆ ਗਈ ਬੋ- ਬੋਤਲ ਜਿਹੜੀ ਕਹਿੰਦੇ ਅਸੀਂ, ਮੰਨ ਲਾ ਜਿਹੜਾ ਆਪਣੇ ਘਰੇ ਆ ਗਿਆ ਕਬੂਤਰ ਉਹ ਆ।
ਹੂੰ ਕੀ ਰੰਗ ਲੱਗਿਆ ਬਈ ਇਹਦਾ?
ਇਹ ਬੇਦਾਗ ਆਇਆ ਸੀਗਾ ਇਹ।
ਹਾਂ।
ਉਹ ਬਾਜ਼ੀਆਂ ਛੱਡਤਾ ਸੀ, ਤਿੰਨ ਬਾਜ਼ੀਆਂ ਛੱਡਤਾ ਸੀ, ਦੋ ਬਾਜ਼ੀਆਂ ਵਿਨਰ ਆ। ਤੀਜੀ ਵੀ ਸਾਡੀ ਗਲਤੀ ਨਾਲ ਹਰਿਆ ਇਹ, ਕਿਉਂਕਿ ਮੈਂ ਉਸ ਦਿਨ ਘਰੇ ਹੈ ਨਹੀਂ ਸੀਗਾ।
ਹੂੰ ਹੂੰ
ਦੀਪਗੜ੍ਹ ਇਹ ਬਹਿਣ ਲੱਗ ਗਏ ਤਿੰਨ ਵਜੇ, ਇਹ ਬੈਠਾ ਪੌਣੇ ਛੇ ਵਜੇ
ਹੂੰ ਬੱਲੇ, ਇੰਨਾ ਟਾਈਮ ਰੜਕੀ ਗਿਆ।
ਥੱਲੇ ਵਿਹਲੀ ਗਿਆ ਜਾ ਕੇ। ਬਈ ਮੇਰੀ ਗਲਤੀ ਨਾਲ, ਜੇ ਮੈਂ ਘਰੇ ਹੁੰਦਾ ਹੋ ਸਕਦਾ ਕਬੂਤਰ ਇਹ ਨਾ ਹਰਦਾ ਉੱਥੇ, ਕਿਉਂਕਿ ਜਿਹੜਾ ਜਿਹਨੂੰ ਆਪ ਨੂੰ ਤਾੜ ਆ ਨਾ ਉਹ ਬੰਦਾ ਐਸਟੀਮੇਟ।
ਹੂੰ ਅੱਛਾ।
ਇਹ ਕਬੂਤਰ ਪੱਧਰ ਹੀ ਉੱਡਦਾ ਸੀ ਥੱਲੇ ਵਾਲਾ।
ਹੂੰ
ਤੇ ਮਤਲਬ ਕਿ ਇਹਨੇ ਕਬੂਤਰ ਦੀ ਚੱਸ ਨਹੀਂ ਬਣੀ ਸੀ, ਬਾਈ ਤੋਂ ਛੇਤੀ ਮੋੜਤਾ। ਇਹ ਲੁਹਾਰੇ ਉੱਡਿਆ ਸੀ, ਲੁਹਾਰੇ ਜਿੱਤਿਆ ਬਾਜੀ ਇਹ।
ਹਾਂ।
ਲੁਹਾਰੇ ਰਾਤ ਨੂੰ ਬੈਠਾ ਹੋਣਾ ਅੱਠ ਅੱਠ ਵਜੇ ਇਹ,
ਫਿਰ ਗੰਦਾਰੀ।
ਹੂੰ ਹੂੰ
ਫਿਰ ਗਦਾਰੇ ਉੱਡਿਆ ਇਹ। ਫਿਰ ਚੱਸ ਸਾਨੂੰ ਪਹਿਲਾਂ ਛੱਡਿਆ ਗਿਆ, ਨੇੜੇ ਛੱਡਿਆ ਗਿਆ ਮਤਲਬ ਕਿ।
ਓਕੇ, ਛੇਤੀ ਮੋੜਤਾ।
ਹਾਂ ਨਹੀਂ, ਹਾਂ ਨਹੀਂ, ਇਹ ਟਾਈਮ ਹੀ ਨਹੀਂ ਕਰਨਾ ਇਹ ਕਬੂਤਰ ਨੇ, ਕਿਉਂਕਿ ਇਹ ਤਿੰਨ ਵਜੇ ਦਾ ਇੰਨਾ ਰੜਕੀ ਗਿਆ, ਜੇ ਪੰਜ ਵਜੇ ਮੈਂ ਨਾਲ ਸੱਤ ਨੇ ਕਰੀ ਦਿੱਤੀ ਸੀ।
ਹੂੰ ਉਹ ਕਿੰਨਾ ਕੁ ਟਾਈਮ ਹੁੰਦਾ ਬਾਈ, ਆਪਾਂ ਕਿੰਨੇ ਕੁ ਟਾਈਮ ਬਾਅਦ ਮੋੜ ਸਕਦੇ ਹਾਂ?
ਦਸ ਦਿਨ ਘੱਟ ਤੋਂ ਘੱਟ ਰੈਸਟ ਨਹੀਂ, ਦਸ ਦਿਨ ਤਾਂ ਚਾਹੀਦੇ ਅਗਲੀ।
ਹੂੰ ਜਾਂ ਕਬੂਤਰ ਦਾ ਵੀ ਪਤਾ ਲੱਗਦਾ। ਹੂੰ
ਵਧੀਆ ਉੱਡਦਾ ਕਬੂਤਰ, ਨਹੀਂ ਤਾਂ ਜ਼ੋਰ ਜ਼ਿਆਦਾ ਲੱਗਦਾ ਜੇ।
ਉਹ ਫਿਰ ਆਇਆ ਵੀ ਜੇ ਲੰਮੀ ਵੀ ਜਾਊ ਬਾਜੀ ਤਾਂ ਵੀ ਉੱਡ ਜੂ, ਜੇ ਘੱਟ ਬਾਜੀ ਹੋਊਗੀ ਤਾਂ ਵੀ ਉੱਡ ਜੂਗਾ। ਦਸ ਦਿਨ ਤਾਂ ਚਾਹੀਦੇ, ਰੈਸਟ ਜ਼ਰੂਰੀ ਆ ਯਾਰ।
ਘੱਟੋ ਘੱਟ ਰੈਸਟ ਤਾਂ ਮਿਲੀ ਵੀ ਉਹਨੂੰ। ਹੂੰ, ਬਿਲਕੁਲ। ਮੈਂ ਜਿੱਤਿਆ ਵਾ ਕਬੂਤਰ ਤਾਂ ਲਾਜ਼ਮੀ ਇਹ ਚੀਜ਼ਾਂ ਦਾ।
ਹਾਂ, ਕਿਉਂਕਿ ਪਾਣੀ ਪੂਣੀ ਲੱਗੇ ਹੁੰਦਾ ਕਬੂਤਰ ਨੂੰ, ਕਬੂਤਰਾਂ ਦਾ ਬੜਾ ਫਰਕ ਪੈ ਜਾਂਦਾ।
ਹੂੰ ਪੂਰਾ ਹੀ ਪੈਂਦਾ।
ਇੱਕ ਜ਼ੋਰ ਲਾਉਣਾ ਬਾਹਰਲੇ ਪਿੰਡ ਜਾ ਕੇ ਕਬੂਤਰ ਪੂਰਾ ਹੀ ਨਹੀਂ ਹੁੰਦਾ ਛੇਤੀ ਬਾਈ।
ਹੂੰ, ਬਿਲਕੁਲ ਸਹੀ ਗੱਲ ਹੈ ਬਾਈ। ਲਿਓ ਜੀ।
ਜਿਹੜੀ ਜਿਹੜੀ ਸਾਡੀ ਧੂਰ ਇੱਥੋਂ ਵਾਲੀ ਆ, ਗੁਰੂਸਰ ਵਾਲੀ ਆ, ਨੌ ਦਿਨ ਉਹ ਲੱਤਾਂ ਨਹੀਂ ਲੱਗੀਆਂ,
ਲਿਓ ਜੀ ਅਗਲਾ। ਬੋਲੇ ਬੋਲੇ ਬੋਲੇ। ਅੱਛਾ।
ਨੌ ਦਿਨ ਲੱਤਾਂ ਨਹੀਂ ਲੱਗੀਆਂ। ਅਸੀਂ ਝੂਠ ਬਣ ਗਿਆ, ਆਪ ਫੜ ਕੇ ਦਾਣੇ ਖਵਾਉਂਦੇ ਰਹੇ ਉਹਨੂੰ ਵੀ ਇੰਨਾ ਜ਼ੋਰ ਲਾ ਗਈ ਉਹ।
ਹੂੰ ਅੱਛਾ।
ਹੂੰ ਇਹ ਆ ਗਿਆ ਨਿਗਾਹੇ ਦਾ ਪੁੱਤ ਆ ਇਹ, ਇਹਦਾ ਭਾਈ ਸਕਾ ਜਿਹੜਾ ਇੱਥੇ ਗੁਰੂ ਆਪਣੇ ਕੇਸਰ ਵਾਲੇ ਮਰ ਗਿਆ ਰਾਤ ਨੂੰ, ਜਿਹੜਾ ਘਰੇ ਡਿੱਗ ਗਿਆ ਸੀ ਕਿਸੇ ਦੇ, ਉਹਦਾ ਸਕਾ ਭਾਈ ਸੀ।
ਲਓ ਜੀ। ਹੂੰ ਅੱਛਾ, ਜਿਹੜਾ ਪਾਣੀ ਪਿਆ ਤਾ ਸੀ।
ਹਾਂ, ਉਹ ਭੈਣਾਂ ਨੇ ਪਾਣੀ ਪਿਆਤਾ ਸੀ, ਉਹ ਉਹਦੇ ਅਣਜਾਣ ਕਰਕੇ ਵਿਚਾਰਾ ਮਰ ਗਿਆ।
ਹੂੰ ਹੂੰ
ਉਹ ਇਹਦਾ ਇਹਦੀ ਮਾਂ ਬੰਤ ਕੋਲੇ, ਬੱਲਮਗੜ੍ਹ ਵਾਲੇ ਕੋਲੇ।
ਇਹਦੀ ਮਾਂ।
ਹਾਂ, ਇਹ ਵੀ ਬੰਤ ਕੋਲੇ ਸੀਗਾ।
ਹਾਂ।
ਇਹ ਮੈਂ ਜਦੋਂ ਲੈ ਕੇ ਆਇਆ ਉਦੋਂ ਬੰਤ ਕੋਲੇ ਮੈਂ ਲੈ ਆਇਆ ਕਬੂਤਰ ਇਹ ਪੱਠਾ। ਮੈਂ ਕਿਹਾ ਮੈਂ ਚਲੋ ਬਾਈ ਛੱਡ ਦੂੰ।
ਹੂੰ ਹੂੰ
ਤੇ ਕਬੂਤਰੀ ਯਾਨੀ ਕਿ ਇਹਦਾ ਪਿਓ ਤੇ ਮਾਂ ਉਹਦੇ ਕੋਲੇ ਆ।
ਅੱਛਾ।
ਹੂੰ
ਓਕੇ, ਲਓ ਜੀ। ਠੀਕ ਹੈ ਵੀਰੇ, ਕਿਉਂਕਿ ਬੰਤ ਉਸਤਾਦ ਬਾਈ ਇੱਥੋਂ ਕਬੂਤਰ ਲੈ ਵੀ ਜਾਂਦਾ, ਕਬੂਤਰ ਆਉਂਦੇ ਵੀ ਬਹੁਤ ਆ ਇੱਥੇ। ਠੀਕ ਹੈ। ਬੰਤ ਉਸਤਾਦ ਬੱਲਮਗੜ੍ਹ ਵਾਲਾ, ਉਹਦੇ ਕੋਲ ਲੈਣ ਦੇਣ ਕਬੂਤਰਾਂ ਦਾ ਬਾਈ ਦਾ ਹੈਗਾ। ਅਸੀਂ ਵੀਡੀਓ ਵੀ ਕਰਕੇ ਆਏ, ਉਹ 'ਚ ਵੀ ਬਾਈ ਦਾ ਬਹੁਤ ਹੱਥ ਸੀ ਜਿਹੜੀ ਵੀਡੀਓ ਕਰਾਈ ਹੈ ਬਾਈ ਨੇ ਬੰਤ ਬੱਲਮਗੜ੍ਹ ਦੀ। ਉਹ ਵੀ ਮੇਰਾ ਖਿਆਲ ਹੈ ਵੀ ਆਪਾਂ ਨਵੇਂ ਸਾਲ ਵਾਲੇ ਦਿਨ ਚਲਾ ਦਾਂਗੇ। ਤੇ ਮੈਂ ਵੀ ਕਿਤੇ ਉਲਝਿਆ ਹੋਇਆ ਸੀ, ਮੇਰੇ ਤੋਂ ਵੀ ਪੰਦਰਾਂ ਵੀਹ ਦਿਨ ਹੋ ਗਏ ਵੀਡੀਓ ਨਹੀਂ ਪਈ। ਲਿਆਓ ਜੀ। ਹਾਂਜੀ।
ਇਹ ਕਬੂਤਰ ਆ ਗਿਆ ਕੀ ਜਿਹੜਾ ਫੌਜੀ ਗੱਲ ਕਰਦਾ ਸੀ ਇਹ ਇਹ
ਹੂੰ
ਇਹਦੇ ਜਿੱਤ ਹੀ ਨਹੀਂ ਵਿਚਾਰੇ ਕਰਮਾਂ ਤੇ।
ਇਹਦੇ ਕਰਮਾਂ 'ਚ ਮੰਨ ਲਾ ਜਿੱਤ ਰੱਖ ਲਗੇ ਨਾ ਹੈਗੀ। ਤੇ ਇਹ ਮੰਨ ਲਾ ਘਰੇ ਬਹੁਤ ਉੱਡਦਾ ਸੀ, ਘਰੇ ਬਹੁਤ ਜਿਹਨੇ ਤਿੰਨ ਬਾਜ਼ੀਆਂ ਛੱਡਿਆ, ਤਿੰਨੇ ਬਾਜ਼ੀਆਂ ਤੇ ਮੀਂਹ ਆਇਆ, ਤੇ ਤਿੰਨੇ ਬਾਜ਼ੀਆਂ ਤੇ ਫੌਜੀ ਨੇ ਆਪਣੇ ਕਮਾਤ ਨਹੀਂ ਤਾਂ ਇਕੱਲਾ ਹੀ ਜਾਂਦਾ ਸੀ, ਇਕੱਲਾ ਹੀ ਲਿਆਉਂਦਾ ਸੀ ਇਹਨੂੰ।
ਹੂੰ ਅੱਛਾ। ਹਾਂ, ਇਹ ਯਾਰ ਕਿਸੇ ਕਬੂਤਰ ਦੀ ਵੀ ਕਰਮ ਹੁੰਦੇ ਹਨ, ਕਬੂਤਰਾਂ ਦੇ ਵੀ ਕਰਮ ਹੁੰਦੇ ਆ।
ਹਾਂ ਵੀ ਬਾਜੀ ਦੇ ਮੀਂਹ ਦੋ ਵਜੇ ਮੀਂਹ ਆ ਗਿਆ, ਕਦੇ ਗਿਆਰਾਂ ਵਜੇ ਮੀਂਹ ਆ ਗਿਆ, ਕਦੇ ਚਾਰ ਵਜੇ ਮੀਂਹ ਆ ਗਿਆ, ਐਂ ਹੁੰਦਾ ਰਿਹਾ ਇਹਦੇ ਨਾਲ।
ਹੂੰ ਹੂੰ, ਕਈ ਯਾਰ ਕਬੂਤਰਾਂ ਦੇ
ਯਾਨੀ ਕਿ ਹਾਂ ਗਮਾਚਾ ਵੀ ਹੈ ਨਹੀਂ ਇਹ ਕਬੂਤਰ।
ਤੇ ਗਮਾਚਿਆ ਵੀ ਨਹੀਂ ਦੇਖ ਲਾ ਇਹ, ਇੰਨਾ ਮੀਂਹ ਪੈਂਦਾ ਲੋਕਾਂ ਦੇ ਕਬੂਤਰ ਯਾਰ ਚੱਕੇ ਗਏ ਉਥੇ। ਕਿਸਮਤ ਚੰਗੀ ਪਤਾ ਨਹੀਂ ਕਬੂਤਰ ਹੀ ਰੱਬ ਨੇ ਇਕੱਲੇ ਹੀ ਜਾਂਦੇ ਤੇ ਮਿਲ ਜਾਂਦਾ ਸੀ ਦੇਖ ਲਾ।
ਦਾਣੇ ਇੱਥੋਂ ਦੇ ਲਿਖਿਆ ਜੇ।
ਹਾਂ, ਅਣਜਲ ਜਿੰਨਾ ਚਿਰ ਹੈਗਾ ਨਾ।
ਹੂੰ ਉਹਨਾਂ ਚਿਰ ਐਂ ਆਊ।
ਇਹ ਇਹਦੇ ਚ ਮੰਨ ਲਾ ਇਹ ਕਲੇਰਾਂ ਵਾਲੀ ਦਾ ਭਾਈ ਆ, ਜੇ ਕਲੇਰਾਂ ਉੱਡੀ ਆ ਕਬੂਤਰੀ ਆਪਣੀ, ਉਹਦਾ ਭਾਈ ਆ ਇਹ, ਸਗਾ ਭਾਈ ਆ ਉਹਦਾ ਇਹ, ਮਾਂ ਪਿਓ ਇੱਕੋ।
ਹੂੰ ਹੂੰ ਸਕਾ ਭਾਈ ਉਹਦਾ, ਮਾਪੇ ਵੀ ਇੱਕੋ ਹੀ ਆ।
ਹਾਂ,
ਹੂੰ ਲਓ ਜੀ, ਪੈਰ ਦਿਖਾ ਲਓ ਜੀ।
ਪੁੰਨੂ ਵਾਲਾ ਕੋਲਾ ਫੜ ਲਾ, ਦਿਖਾ ਦੇ, ਦਿਖਾ ਦੇ ਚਾਰ ਕ।
ਪੁੰਨੂ ਵਾਲੇ ਜ਼ਰੂਰ ਦਿਖਾ ਦੀ ਬਾਈ, ਅਗਲਾ ਕਹੂਗਾ ਬੰਤ ਦਾ ਨਾਂ ਤਾਂ ਲਈ ਜਾਂਦਾ, ਕਬੂਤਰ ਕੋਈ ਦਿਖਾਈ ਨਹੀਂ।
ਹਾਂ, ਆ ਆਪਣਾ ਆ ਝੋਟਾ ਆ ਗਿਆ ਆਪਣਾ ਕਬੂਤਰ।
ਲੈ ਮਣੇ
ਇਹ ਪਹਿਲਾਂ ਢਲਵੀਂ ਜਿੱਤਿਆ, ਫਿਰ ਇਹ ਕੁ- ਕੁੱਸੇ ਜਿੱਤੇ ਜਿਹਦੀ ਮੈਂ ਗੱਲ ਕਰਦਾ ਸੀ, ਇਹ ਬਾਈ ਜਿੱਤ ਗਏ ਤੇ ਗੁੜਕੀ ਗਿਆ ਕੇ ਘਰੇ।
ਬੋਲੋ। ਹੂੰ ਬੱਲੇ।
ਹਾਂ, ਇਹਨੇ ਮੰਨ ਲਾ ਟਾਵਰ ਤੇ ਵੀ ਕਬੂਤਰੀ ਨੱਪਦੀ ਸੀ ਬੈਠ ਕੇ, ਉੱਡ ਕੇ ਉੱਡ ਕੇ ਆ ਕੇ ਕਬੂਤਰੀ ਨੱਪਦੀ ਇਹਨੇ ਸਾਲੇ ਨੇ।
ਅੱਛਾ,
ਇਹੋ ਜਿਹਾ ਕਬੂਤਰ ਅਸੀਂ ਕਹਿੰਦਾ ਹਰਾਮੀ ਕਬੂਤਰ ਆ ਇਹ, ਅਸੀਂ ਇਹਨੂੰ ਕਹਿੰਦਾ ਹਰਾਮੀ ਕਬੂਤਰ ਆ, ਇਹਨੇ ਨਹੀਂ ਬਹਿਣਾ ਹੀ ਨਹੀਂ ਸੀ ਬਾਈ।
ਹੈ ਬੜਾ ਢੀਠ ਕਬੂਤਰ ਹੈ। ਹਾਂ ਹਾਂ
ਇਹਦਾ ਸਾਲਾ ਕੋਈ ਗਿੱਧੇ ਮਾਰ ਕੁੱਤੇ ਬਹਿ ਗਿਆ, ਮਤਲਬ ਹੋ ਗਏ।
ਹਾਂ
ਜਦੋਂ ਫੜਨ ਗਏ ਸੀ ਸਾਲਾ ਇਹ
ਢਲਮੀ ਜਿੱਤਿਆ ਫੇਰ ਉੱਥੇ ਜਿੱਤਿਆ ਬਾਜੀ।
ਹਾਂ,
ਫੜਨ ਗਏ ਉੱਡ ਗਿਆ ਤੇ ਇਹ ਹੱਥ ਨੇ ਪਤਾ ਨਹੀਂ ਕਿੰਨੇ ਵਜੇ ਫੜਾ ਫੁੜ ਕੇ ਲਿਆਂਦਾ ਟਾਵਰ ਤੋਂ ਰਾਤ ਨੂੰ।
ਬੜਾ ਬੜਾ ਬਸ਼ਰਮ ਕਬੂਤਰ ਹੈ।
ਇਸੇ ਕਬੂਤਰ ਪਿੱਛੇ ਦਾ ਉਹ ਬ- ਰੌਲਾ ਪਿਆ ਸੀ ਵੀ ਬਾਜੀ ਨਹੀਂ ਵੰਡੀ, ਇਹੀ ਕਬੂਤਰ ਸੀਗਾ ਉਹ।
ਇਹਦੇ ਨਾਲ ਹੀ ਮੇਰੇ ਨਾਲ ਰੋਸੇ ਹੋ ਗਏ ਵੀ ਯਾਰ ਬਾਜੀ ਨਹੀਂ ਛੱਡਣਾ ਕਰੀ।
ਅੱਛਾ,
ਹਾਂ
ਹਾਲੇ ਕਿ ਨਾਲੇ ਮੈਨੂੰ ਉਹ ਮੈਂ ਇੱਕ ਗੱਲ ਕਿਹਾ, ਨਾਲੇ ਮੈਨੂੰ ਹਰਾ ਗਏ।
ਲੈ ਦੱਸ,
ਫਿਰ ਵੀ ਮਨ ਚ ਰੋਸੇ ਹੋ ਜਾਂਦੇ ਬੰਦੇ ਵੀ ਸਾਡੇ ਨਾਲ ਬਾਜੀ ਨਹੀਂ ਕਰੀ, ਕਿਉਂਕਿ ਮੈਂ ਇਹ ਗੱਲ ਕਹਿੰਦਾ ਸੀ ਬਾਜੀ ਆਦਤ ਪੁਰਾਣੇ ਦੇ ਆਪਣੇ ਲਿਹਾਜੀ ਆ, ਉਹਨਾਂ ਦਾ ਕਬੂਤਰ ਬਹਿੰਦਾ ਫਿਰਦਾ ਸੀ, ਮੈਂ ਬਹਿੰਦਾ ਐ ਵੰਡ ਨਹੀਂ ਸਕਦਾ ਜੀ।
ਹਾਂ, ਲਿਆਜੀ ਆ, ਕਹਿੰਦੇ ਬਹੁਤ ਚੰਗੀ ਗੱਲ ਕਹਿੰਦਾ ਵੀਰੇ, ਬਾਜੀ ਨਹੀਂ ਕਰੀ, ਕਹਿੰਦਾ ਚੰਗਾ ਹੀ ਆ।
ਹੈ ਕਿਹੜਾ ਬਲੱਡ ਆ?
ਇਹਦੇ ਚ ਆਪਣੇ ਖੱਟੀਆਂ ਵਾਲੇ ਕਬੂਤਰਾਂ ਦਾ, ਕਾਲੇ ਬੁੰਝੇ ਵਾਲੇ ਦਾ, ਲੱਖੇ ਵਾਲਿਆਂ ਦਾ ਬਲੱਡ ਚ, ਲੱਖੇ ਵਾਲੇ ਦਾ ਪੁੱਤ ਆ ਇਹ।
ਹਾਂ, ਓਕੇ। ਕਿੰਨਾ ਭੈੜਾ ਬਲੱਡ ਉਹ ਯਾਰ, ਮੈਂ ਦੇਖਣਾ ਇੰਨਾ ਉੱਡ ਕੇ ਵੀ ਕਬੂਤਰ ਹਜੇ ਉੜਕਦਾ ਫਿਰਦਾ।
ਹਾਂ, ਵੀਡੀਓ ਵੀ ਪਈ ਆ ਮੇਰੇ ਕੋਲੇ ਤੇ।
ਮੈਂ ਕਹਿੰਦਾ ਤੂੰ ਦੇਖ ਲੈ ਵੀ ਇੱਥੇ ਢਲਮੀ ਲੈ ਗਿਆ ਮੈਂ, ਇੰਦਰ ਦੇ ਪਰਫਿਊਮ ਜਿਹਾ ਲਾਇਆ ਹੋਇਆ ਸੀ, ਦਸ ਦਾਣੇ ਗਲਾਸ ਦੇਖ ਲੈ ਜਵਾ ਕੇ।
ਹਾਂ, ਇਹ ਯਾਰ ਅੱਸੀ ਜਾਂਦਾ ਸੀ ਇਹ ਕਬੂਤਰ ਸਾਰਾ। ਇਹ ਮੈਨੂੰ ਸੂਬੇ ਨੇ ਕਿਹਾ, ਕਹਿੰਦਾ ਕਬੂਤਰਾਂ ਦਾ ਬੁਰਾ ਹਾਲ ਆ।
ਇੱਕ ਨਲਕੀ ਪਾਣੀ ਲਾ ਕੇ ਮੈਂ ਛੱਡਤਾ ਇਹਨੂੰ, ਮੈਂ ਕਿਹਾ ਚੱਲ ਇਹਦੀ ਕਿਸਮਤ ਆ, ਹਨੇਰਾ ਪਾ ਗਿਆ, ਬੈਠੇ ਨਹੀਂ, ਦੇਖ ਲੈ ਤੂੰ।
ਰਾਤ ਨੂੰ ਦੂ- ਦੂਜੇ ਦਿਨ ਫੜ ਕੇ ਲਿਆਂਦਾ ਸੀ ਇਹਨੂੰ,
ਅਗਲੇ ਦਿਨ ਫੜ ਕੇ
ਕਮਾਲ ਦੀ ਗੱਲ ਆ ਯਾਰ। ਹਾਂ
ਦੂਸਰੇ
ਲਿਆਇਆ ਸਵੇਰੇ ਮੈਂ ਜਾ ਕੇ।
ਵੇਖ ਯਾਰ, ਨਸਲ ਆ ਨਾ ਜਿਹੜੀ ਨਸਲ, ਖੂਨ ਆ ਨਾ, ਖੂਨੇ ਵਾਲਾ ਮਾਰਦਾ।
ਦਿਨ ਫੜ ਕੇ ਲਿਆਂਦਾ ਸੀ ਇਹਨੂੰ। ਹਾਂ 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 ਬਾਲਾ ਮਾਰਦਾ ਬਾਈ।
ਸਹੀ ਗੱਲ ਆ। ਇਹ ਪਹਿਲਾਂ ਸਭ ਤੋਂ ਪਹਿਲਾਂ ਨਸਲ ਹੀ ਆ ਯਾਰ, ਸਭ ਤੋਂ ਪਹਿਲਾਂ ਨਸਲ ਤਿਆਰ ਕਰੋ। ਇਹਨੇ ਗੇਲੀ ਨੇ ਵੀ ਗੱਲ ਕਰੀ ਆ ਪਹਿਲਾਂ ਵਿੱਚ ਵੀ ਉਸਤਾਦ ਤੁਸੀਂ ਪਾਉਂਦੇ ਹੋ ਤਾਂ ਤੁਹਾਡੇ ਕੋਲੇ ਕਬੂਤਰ ਹੋਣੇ ਚਾਹੀਦੇ ਆ।
ਹੂੰ, ਹੋਣੇ ਜ਼ਰੂਰੀ ਆ, ਪਹਿਲਾਂ ਕਬੂਤਰ ਬਣਾਓ ਫੇਰ ਉਸਤਾਦ ਧਾਰੋ ਯਾਰ।
ਨਸਲ ਹੋਊਗੀ ਤਾਂ ਚੱਲ ਤੁਹਾਡੇ ਕੋਲੇ ਫੇਰ ਹੀ ਆਉਂਦੀ ਆ ਸੈਟਿੰਗ।
ਹਾਂ
ਜੇ ਤੁਹਾਡੇ ਕੋਲੇ ਕਬੂਤਰ ਹੀ ਹੈ ਨਹੀਂ ਤਾਂ ਤੁਸੀਂ ਸਿਆਣੇ ਹੀ ਹੋ। ਲੈ ਵੀਰੇ, ਹੂੰ, ਇਹ ਸਿੱਧਾ ਕਰਵਾਇਆ ਵਾ।
ਹਾਂ, ਪੁੰਨੂ ਵਾਲਾ ਜਿਹੜਾ ਬੰਤ ਵਾਲੇ ਬਾਈ ਦੇ ਉਹ। ਹਾਂ, ਇਹ ਆਪਣੇ ਕੋਲ ਜੋੜਾ ਆਇਆ ਸੀ ਵੱਡੇ ਚੀਨੇ ਚੂਨੇ ਦਾ, ਤੇ ਉਹਦੇ ਇਹ ਪੁੱਤ ਆ ਇਹ ਕਾਂ, ਇਹ ਧੀ ਇਹਦੇ ਇਹਦੇ ਭੈਣ ਭਾਈ ਹੈਗੇ।
ਹੂੰ ਹੂੰ ਓਕੇ, ਤੁਹਾਡੇ ਕੋਲੇ ਨਿਕਲੇ ਵੇ।
ਹਾਂ ਹਾਂ, ਮੈਂ ਕਢਾਇਆ ਇਹ, ਮਗਰ ਮੈਂ ਛੱਡ ਕੇ ਆਇਆ ਜੋੜੀ ਜਿਹੜੀ ਚੀਨੀ ਬਾਈ ਦਿਖਾਉਂਦਾ ਵੀਡੀਓ 'ਚ, ਉਹਦਾ ਪੁੱਤ ਆ ਇਹ, ਕਾਲੀ ਚੀਨੀ ਖੱਟਣ ਵਾਲੀ।
ਹੂੰ ਹੂੰ ਅੱਛਾ, ਸਿੱਧਾ ਪੁੱਤ ਉਹਦਾ।
ਹਾਂ, ਸ਼ਕਾ ਪੁੱਤ ਆ ਉਹਦਾ ਇਹ।
ਲਓ ਜੀ, ਇਹ ਬਾਈ ਉਹੀ ਜੋੜੀ ਲਾ ਕੇ ਕਢਾਇਆ ਵਾ ਨਾ।
ਹਾਂ ਹਾਂ ਹਾਂ, ਮੇਨ ਜੋੜੇ ਦਾ ਇਹ ਜਮਾ, ਮੇਨ ਜੋੜੇ ਦਾ ਪਿਓਰ ਆ ਜਮਾ ਇਹ।
ਹਾਂ, ਇਹ ਬਾਈ ਪੁੰਨੂ, ਸੌਰੀ ਪੁੰਨੂ ਭੁੱਲਰ ਵਾਲੇ ਉਸਤਾਦ ਵਾਲੇ ਕਬੂਤਰ ਨੇ ਬੰਤ ਉਸਤਾਦ ਕੋਲੇ। ਇਦੋਂ ਬਾਅਦ ਗੇਲੀ ਕੋਲੇ ਜੋੜਾ ਆਇਆ ਸੀ ਬਾਈ, ਉਹ ਸ਼ਾਮਾਂ ਜੋੜਾ ਲਾ ਕੇ ਬਾਈ ਨੇ ਬੱਚਾ ਕਢਾਇਆ ਵਿਆ। ਠੀਕ ਆ ਨਾ, ਤੁਸੀਂ ਦੇਖ ਸਕਦੇ ਹੋ ਵੀ ਪੁੰਨੂ ਵਾਲਾ ਬਲੱਡ ਬੋਲਦਾ ਬਾਈ ਇਹ ਚ।
ਚਿੱਟੇ ਵਾਲੇ ਵਾਲੇ ਚੇਰ ਸ਼ੇਰ ਸਿੰਘ ਵਾਲਾ ਦਿਖਾ ਦੇ,
ਠੀਕ ਆ, ਬਾਕੀ ਇਹ ਤੋਂ ਹੋਰ ਮਤਲਬ ਇਦੋਂ ਵੀ ਤੁਸੀਂ ਜ਼ਿਆਦਾ ਕਬੂਤਰ ਦੇਖੋਗੇ ਬਾਈ, ਬੰਤ ਵਾਲੀ ਵੀਡੀਓ ਪਾਉਣੀ ਆ ਆਪਾਂ।
ਚਿੱਟੀਆਂ ਨਾਲ ਦਾ ਜਮਾ।
ਠੀਕ ਆ, ਉਦੋਂ ਤੁਹਾਨੂੰ ਪਤਾ ਲੱਗ ਜਾਣਾ ਵੀ ਕਬੂਤਰ ਬਾਈ ਕਿਆ ਚੀਜ਼ ਆ ਉਹਦੇ ਕੋਲੇ ਬਾਈ ਕੋਲੇ। ਠੀਕ ਆ, ਬਹੁਤ ਘੈਂਟ ਤੇ ਬੇਸ਼ਕੀਮਤੀ ਚੀਜ਼ਾਂ ਬਾਈ ਸਾਂਭੀ ਬੈਠਾ। ਉਹਨਾਂ ਚੋਂ ਕਾਫੀ ਚੀਜ਼ਾਂ ਬਾਈ ਕੋਲੇ ਵੀ ਆਈਆਂ ਵੀ ਆ, ਕਾਫੀ ਕਬੂਤਰ ਬਾਈ ਕੋਲੇ ਆਇਆ ਹੋਇਆ। ਲੈ ਵੀਰੇ, ਆਹ ਦੱਸੋ ਜੀ,
ਨਹੀਂ, ਇਹ ਡੰਡੇ ਵਾਲਾ ਇਹ
ਆ ਉਹੀ ਨਹੀਂ ਜਿਹੜੀ ਆਪਾਂ ਉਦੋਂ ਫੋਟੋ ਖਿੱਚੀ ਸੀ, ਉਹਨਾਂ ਚੋਂ ਨਹੀਂ ਆਇਆ?
ਇਹ ਹਾਂ ਉਹਨਾਂ ਨਾਲ ਇਹ ਡੱਬਾ ਗਾ।
ਉਹੀ ਆ ਕਿ ਉਹਨਾਂ ਚੋਂ ਆਇਆ?
ਨਹੀਂ, ਉਹਨਾਂ ਚੋਂ ਆਏ। ਇਹ ਡੱਬਾ ਮਤਲਬ ਢਲਮੀ ਛੱਡਿਆ ਇਹ ਬਾਜੀ।
ਅੱਛਾ, ਹਾਂ
ਇਹ ਪਹਿਲਾਂ ਵੀ ਉਹ ਜ਼ਿਕਰ ਕਰਿਆ ਸੀ, ਇਹ ਬਾਰਾਂ ਵਜੇ ਬਹਿਣ ਲੱਗ ਗਿਆ ਆਪਣਾ ਯਾਰ ਆ ਭੰਡੋ।
ਹੂੰ ਹੂੰ ਸੁਖਾਨੰਦ ਵਾਲਾ।
ਮੈਨੂੰ ਕਹਿੰਦਾ, ਹਾਂ, ਮੈਨੂੰ ਕਹਿੰਦਾ ਯਾਰ ਡਾਕਟਰ ਤੇਰਾ ਬੱਚਾ ਬਹਿਣ ਲੱਗ ਗਿਆ।
ਹੂੰ
ਮੈਂ ਕਿਹਾ ਇਹ ਬਹਿ ਗਿਆ ਕੱਟ ਦੀ, ਕੋਈ ਗੱਲ ਨਹੀਂ। ਇਹਨੇ ਟਾਈਮ ਕੀਤਾ, ਅਸੀਂ ਛੇ ਤੋਂ ਛੇ ਛੱਡੇ ਸੀ ਕਬੂਤਰ, ਲੋਕਡਾਊਨ ਸੀ ਉਦੋਂ।
ਹਾਂ ਹਾਂ,
ਇਹ ਛੇ ਤੋਂ ਛੇ ਵਜੇ ਤੱਕ ਫਿਰਦਾ ਰਿਹਾ ਕਬੂਤਰ ਇਹ।
ਬੋਲ।
ਬਾਈ ਜਿੱਤੀ ਨੇ, ਮੈਂ ਹੱਸਣ ਲੱਗ ਗਿਆ, ਮੈਨੂੰ ਕਹਿੰਦੇ ਪਤਾ ਨਹੀਂ ਕੀ ਇਹ, ਮਗਰ ਉੱਥੇ ਢਲਮੀ ਰਹਿ ਗਿਆ ਇਹ।
ਹਾਂ ਹੂੰ
ਸਾਲ ਉਹਨਾਂ ਨੇ ਰੱਖਿਆ, ਉਹਨਾਂ ਕੋਲੇ ਦੇ ਬੱਚੇ ਨਹੀਂ ਉੱਡੇ।
ਹੂੰ
ਮੈਂ ਫਿਰ ਸਾਲ ਬਾਅਦ ਬਣਾ ਕੇ ਲਿਆਂਦਾ ਵੀਰੇ ਨੂੰ ਨਾਲ ਲੈ ਕੇ ਸੰਧੂ, ਹੁਣ ਮੈਂ ਬਣਾ ਕੇ ਲਿਆ ਮੇਰੇ ਉਹਦੇ ਉਹਦੇ ਚੇਲੇ ਕੋਲੇ ਸੀਗਾ ਇਹ।
ਉਦੋਂ ਇੰਸਟਾਗ੍ਰਾਮ ਸਿੱਖਣ ਵਾਲੀ ਆ ਯਾਰ ਇਹ ਮੁੰਡਾ ਤੋਂ ਬਾਹਲੀਆਂ ਭੈੜੀਆਂ ਵੀਡੀਓ ਪਾਉਂਦਾ ਹੁੰਦਾ ਮੇਰੇ।
ਹਾਂ ਹਾਂ,
ਭੰਡੋ ਸੁਖਾਨੰਦ ਬਾਈ ਭਰਾ ਆਪਣਾ ਯਾਰ ਦੋਸਤ ਆ।
ਵੱਡਾ ਚਿੱਟੀਆਂ ਵਾਲਾ ਫੜ ਲਾ ਓਏ,
ਠੀਕ ਆ।
ਜੱਬੇ ਸਰ ਵਾਲਾ ਆ, ਦੂਜਾ ਫੜ ਲਾ ਪੈਰ ਵਿੰਗੇ ਵਾਲਾ ਸਾਹਮਣੇ ਫਿਰਦਾ ਤੇਰੇ, ਆਹ ਦੇ ਆ ਤੇ ਫਿਰਦਾ ਔਰ ਲਾ, ਹਾਂ ਆਹ ਆਹ ਪਰਾਂ ਨੂੰ ਗਿਆ।
ਹੁਸਨ ਦੇਖ ਯਾਰ ਨੇ ਕਹਿਣਾ ਕਬੂਤਰ ਤੇ ਕਿ ਨਹੀਂ। ਮੇਰੇ ਕੋਲ ਫੋਟੋਆਂ ਖਿੱਚੀਆਂ ਹੋਈਆਂ ਇਹਨਾਂ ਦੀ, ਜਦੋਂ ਪਿੱਛੇ ਵੀਡੀਓ 'ਚ ਕਰੀ ਸੀ ਆਪਾਂ।
ਹਾਂ ਇਹ ਉੜਦੇ ਬਹੁਤ ਆ ਗਰਮੀ ਨੂੰ ਬਈ।
ਇਹ ਲੈ ਜਾਣੇ ਮੈਂ ਜਿੱਦੇ ਰੱਖ ਲਏ ਬਾਈ ਨੇ, ਜਿੱਦੇ ਰੱਖ ਲਏ ਮੈਂ ਲੈ ਜਾਣੇ ਆ।
ਲੈ ਜੀ ਕੁਲਦੀਪ ਤੈਨੂੰ ਨਾ ਗਈ। ਹਾਂ
ਲੈ ਬਾਈ
ਨਹੀਂ ਨਹੀਂ ਉਹ ਵੱਡਾ ਸਾ ਚਟੀਆਂ ਦਿਖਾ ਦੇ। ਹਾਂ ਹਾਂ ਡੱਬੀ ਦਾ।
ਉਹਨਾਂ ਇਸੇ ਨੂੰ ਦਿਖਾ ਯਾਰ ਉਹਨਾਂ ਘੈਂਟ ਚੀਜ਼ ਆ ਨਾ।
ਹਾਂ ਇਹ ਡੱਬੀ ਮੇਰੀ ਗੱਲ ਸੁਣ, ਇਹ ਇਹ ਜਿਹੜਾ ਆਪਾਂ ਬੱਚਾ ਇਹ ਤੋਂ ਲੈਤਾ ਸੀ ਬੜਿਆ ਕੇ ਤੋਂ ਡੱਬਾ ਜਿਹਨੇ ਦੋ ਬੱਟੇ ਇੱਕ ਲੈਤਾ ਸੀ, ਉਹਦਾ ਬੱਚਾ ਇਹ, ਉਹਦਾ ਬੱਚਾ ਇਹ।
ਹਾਂ ਹਾਂ ਅੱਛਾ ਹਮ, ਦੇਖ ਲੈ ਦੇਖ ਲੈ ਹਨਾ। ਦੇਖ ਬਾਈ ਡੱਬ ਦੇਖੋ ਤੁਸੀਂ।
ਆ ਵੀ ਆਹ ਉਹਦੇ ਵਾਲਾ ਆ ਗਿਆ ਨਾ, ਸ਼ੇਰ ਸਿੰਘ ਵਾਲੇ ਆ ਗਏ।
ਆਉਂਦਾ ਬਾਈ ਸਹੀ ਆਉਂਦਾ, ਨੇੜੇ ਕਰ ਲਿਓ ਜਨੇ। ਘੈਂਟ ਚੀਜ਼ ਆ ਯਾਰ। ਪਹਿਲਾਂ ਵੀ ਮੇਰੇ ਕੋਲੇ ਫੋਟੋ ਖਿੱਚੀ ਵੇ ਇੱਕ। ਲੈ ਵੀਰੇ, ਉਹ ਦੋ ਸੀ ਖਣੀ, ਦੋਨੇ ਭੈਣਾਂ ਸੀ ਖਣੀ, ਦੋਨੇ ਭਾਈ ਸੀ ਉਹ।
ਉਹ ਥੱਲੇ ਕਬੂਤਰ ਬੈਠੇ ਸੀ ਸੋਰਾ, ਥੱਲੇ ਫੜ ਲੈ ਇੱਧਰ ਉੱਧਰ ਥੱਲੇ ਥੱਲੇ ਦੇਖ ਲਾ।
ਇਹ ਖੂਨ ਚ ਹੀ ਹੁੰਦਾ ਨਾ ਕੋਈ। ਲਓ ਜੀ ਆਹ ਦੱਸੀ ਬਾਈ।
ਇਹ ਬਾਈ ਵਾਲੇ ਬੰਤ ਵਾਲੇ ਜਿਹੜੇ ਸ਼ੇਰ ਸ਼ੇਰੇ ਵਾਲੇ ਵੱਜਦੇ ਆ ਉਹ ਆ ਇਹ।
ਹੂੰ ਹੂੰ ਸ਼ਾਮੇ
ਇਹ ਵੀ ਮੰਨ ਲਾ ਹਾਂ ਇਹ ਗਾਹਾਂ ਪੱਠੀਆਂ ਕਬੂਤਰ ਕਬੂਤਰ ਇਹਦੇ ਨਾਲ ਦੇ।
ਇਹ ਤਾਂ ਪਿਓਰ ਚ ਹੀ ਆ, ਲਾ ਉਦਾਂ ਹੀ ਲੈ
ਹਾਂ ਇਹ ਬੰਬ ਕਬੂਤਰ ਆਉਣ ਵਾਲੇ ਜਿਹੜੇ ਚਾਰ ਚਾਰ ਤਿੰਨ ਤਿੰਨ ਬਾਜ਼ੀਆਂ ਜਿੱਤੇ ਉਹ ਆ ਇਹ।
ਖੜੇ ਮੈਂ ਤੈਨੂੰ ਵੀ ਦੱਸਾਂ। ਹੂੰ
ਇੱਕ ਮਿੰਟ ਹੁਣ ਆ ਹੋਰ ਦਿਖਾ ਦੇ,
ਕਰਾ ਦੇ ਦਰਸ਼ਨ ਹੁਣ ਕੁਛ ਨੀ।
ਰੱਤੇ ਦਿਖਾ ਦੇ ਫੜ ਕੇ, ਰੱਤੇ ਫੜ ਕੇ ਦਿਖਾ ਦੇ ਯਾਰ, ਲਾਲ ਚੀਨੇ ਦਿਖਾ ਦੇ, ਗੋੜਾ ਰੰਗਾ ਰੱਤਾ ਫੜ ਲਾ ਬਿੰਦਰ ਵਾਲਾ,
ਬਾਈ ਪੁੰਨੂ ਵਾਲੇ ਬਾਈ ਸ਼ੇਰੇ ਵਾਲੇ ਕੋਈ ਪਿੰਡ ਕਬੂਤਰ ਉੱਡੇ ਸੀ, ਬਹੁਤ ਤਕੜੇ ਉੱਡੇ ਸੀ ਉਹ, ਠੀਕ ਆ ਨਾ।
ਆ ਰੱਤਾ ਫੜ ਲਾ ਵੱਡਾ ਆਹ ਗੋਲੇ ਰੰਗਾ, ਆ ਰੱਤਾ ਰੱਤਾ ਗੁੜ
ਉਹ ਬਾਈ ਨੇ ਨਾਂ ਹੀ ਰੱਖਦਾ ਸੀ, ਨਾਂ ਹੀ ਰੱਖਦਾ ਸੀ ਬਾਈ ਨੇ।
ਆ ਵੀ, ਆ ਵੀ ਪੁੰਨੂ ਵਾਲੇ ਆ, ਇਹ ਵੀ ਦਿਖਾ ਦੇ, ਇਹ ਵੀ ਲੋਕਾਂ ਦੇ ਧੱਕ ਪਾ ਦੇ।
ਹੂੰ ਲਿਆ ਉਰੇ ਲਿਆ ਫਿਰ। ਹੂੰ ਲੈ ਲੈ ਲੈ,
ਬਾਜ ਆਈ ਜਾਂਦੀ ਆ।
ਬਾਜ ਇਧਰੋਂ ਘਟੀ ਹੋਊ, ਕੋਈ ਨੀ, ਇਹਦੀ ਆਊ ਹਜੇ।
ਓਕੇ ਠੀਕ ਆ,
ਚੱਲਦੀ ਹੈ,
ਆ ਰਹੀ ਆ ਬਾਈ? ਨਹੀਂ ਓਕੇ
ਬੰਦ ਕਰ ਦੇ ਨੂੰ ਆਈ ਚੱਲਣ ਦਾ, ਕਰ ਦੇ ਬੰਦ।
ਓਕੇ।
ਲਓ ਜੀ ਇਹ ਦੱਸੀ ਬਾਈ।
ਇਹ ਸ਼ੇਰ ਸਿੰਘ ਵਾਲੇ ਜਿਹੜੇ ਸ਼ੇਰੇ ਵਾਲੇ ਕਬੂਤਰ ਵੱਜਦੇ ਬਾਈ ਦੇ ਬੰਤ ਵਾਲੇ, ਉਹ ਆਪਣੇ ਇਹ ਕਬੂਤਰ।
ਹੂੰ ਓਕੇ ਸਹੀ ਹੈ ਬਾਈ।
ਹੂੰ ਇਹ ਵੀ ਆਪਣੇ ਕੋਲ ਕਬੂਤਰ ਘਰੋਂ ਆ ਰੱਤੇ ਆ, ਜਿਹੜਾ ਵੱਡਾ ਰੱਤਾ
ਲੈ ਬਾਈ ਹੁਣ ਤੂੰ ਹੀ ਦਿਖਾ ਕੱਲਾ, ਕਲਿੱਪ ਮਾਰ ਦੇ, ਜੇ ਉਹ ਲਾਈਟ ਲਾ ਕੇ ਕਲਿੱਪ ਮਾਰ ਦੇ ਕਬੂਤਰਾਂ ਦੇ ਜਮਾ।
ਵੀਡੀਓ ਲਾ ਕੇ ਨਾ ਟਕਾ ਕੇ ਬਣਾਈ ਵੀਡੀਓ।
ਲਓ ਜੀ ਆਹ ਦੱਸੀ ਕਿਹੜਾ ਸੀ।
ਇਹ ਵੀ ਇਹ ਪੁੰਨੂ ਵਾਲਾ ਰੱਤਿਆਂ ਦਾ ਇਹ ਆ ਗਏ।
ਹੂੰ ਹੂੰ
ਹਾਂ
ਇਹ ਬੱਚੇ ਤੇਰੇ ਕੋਲ ਹੀ ਕੱਢੇ ਵਾ ਕਿ ਕਿਵੇਂ?
ਇਹ ਬੱਚੇ ਹਾਂ ਮੈਂ ਖੜਾਇਆ ਇਹ, ਇਹ ਕਬੂਤਰ ਆਪਣੇ ਕੋਲ ਹੀ ਆ, ਉਹਨਾਂ ਦੀ ਔਲਾਦ ਇਹ।
ਹੂੰ ਓਕੇ, ਇਹ ਬੰਤ ਕੋਲੋਂ ਸੱਦਿਆ ਹੋਇਆ ਉਹਨਾਂ ਚੋਂ ਮਾਂ ਪਿਓ ਇਹਦਾ ਹਨਾ।
ਹਾਂ ਇਹ ਘਰੇ ਆਪਣੇ ਮਾਂ ਪਿਓ, ਹਾਂ ਘਰੇ ਬੈਠਾ
ਲਓ ਜੀ ਠੀਕ ਹੈ ਵੀਰ।
ਦੇਖੋ ਨਾ,
ਪੁੰਨੂ ਵਾਲੇ ਉਸਤਾਦ ਵਾਲਾ ਬਲੱਡ ਬਾਈ ਇਹ, ਬੰਤ ਉਸਤਾਦ ਬੱਲਮਗੜ੍ਹ, ਉਹਨਾਂ ਦੇ ਕਬੂਤਰਾਂ ਚੋਂ। ਠੀਕ ਹੈ ਭਰਾ। ਲਓ ਜੀ।
ਆ ਵੀ ਪੁੰਨੂ ਵਾਲਿਆਂ ਦਾ ਹੀ ਆ।
ਹੂੰ
ਹਾਂ ਜੀ ਹਾਂ ਜ਼ਿਕਰ ਕਰਦਾ ਸੀਗਾ ਜਿਹੜਾ ਦਿਖਾਉਂਦਾ ਸੀ ਵੀਡੀਓ ਚ, ਆਪਾਂ ਉਹੀ ਲਿਆਂਦਾ।
ਲਓ ਜੀ ਉਹੀ ਲੈਣਾ।
ਹਾਂ ਮੈਂ ਪਤਾ ਹੀ ਲੱਗਿਆ ਨਾ।
ਲੈ ਲੈ ਬਾਈ ਇਹ ਵੀ ਪੁੰਨੂ ਵਾਲਾ ਚ, ਇਹ ਚ ਖੱਟੀਆਂ ਵਾਲਾ ਬਲੱਡ ਹੋਊਗਾ ਨਾ ਉਹਨਾਂ ਦਾ।
ਹਾਂ ਇਹ ਵੀ ਪੁੰਨੂ ਵਾਲਿਆਂ ਦਾ। ਹਾਂ ਇਹ ਡੱਬੀ ਆਪਣੇ ਕੋਲ ਕਾਲੀ ਡੱਬੀ ਉਹਦਾ ਇਹ ਚੰਦਾ।
ਹੂੰ ਅੱਛਾ ਓਕੇ।
ਦੋਨੇ ਸ਼ਹਿਰ
ਦੋਨੇ ਭਾਈ ਆ ਇਹ।
ਆਪਾਂ ਲਈ ਜਾਂਦੇ ਉਹਨੂੰ ਤਾਂ ਸ਼ਾਮਾਂ ਹੀ ਆ ਤਾਂ।
ਇਹ ਮਤਲਬ। ਹਾਂ ਹਾਂ
ਦੋਨੇ ਭਰਾ ਗਿਆ।
ਹੂੰ, ਆਹ ਤੇ ਆਹ
ਹਾਂ
ਦੋਨੇ ਇੱਕੋ ਜਿਹੇ ਆ, ਫਰਕ ਆ। ਦੋਨੇ ਭਰਾ ਨੇ ਬਾਈ ਇਹ, ਠੀਕ ਆ।
ਇੱਕ ਬਾਲਦਾ ਗਾ।
ਕਿਹੜੇ ਕਿਹੜਿਆਂ ਦੇ ਉਹ ਇਹ?
ਇਹ ਮੰਨ ਲਾ ਡੱਬੀ ਆ ਉਹਦੇ ਕਾਲੇ ਚੀਨਾਂ ਦੇ ਆ ਯਾਰ, ਜਿਹੜੇ ਚੀਨੇ ਉਹਦੇ ਕਬੂਤਰ ਮੇਨ ਚੀਨਾ ਵੱਡਾ ਉਹਦੇ ਆ ਇਹ, ਉਹਦੀ ਧੀ ਦੇ ਗਾਹਾਂ ਆਏ ਆ, ਡੱਬੇ ਵੀ ਕੱਢਦੇ, ਚੀਨੇ ਵੀ ਕੱਢਦੇ, ਚਿੱਟੇ ਵੀ ਕੱਢਦੇ ਜਮਾਂ।
ਹੂੰ, ਅੱਛਾ, ਓਕੇ।
ਹਾਂ
ਲਓ ਜੀ।
ਹੁਣ ਗੱਲ ਆਪਾਂ ਜਾਰੀ ਦੀ ਕਰੀਏ ਉਹਦੇ ਨਾਲ ਵੀ ਆਹ ਉਹਨੇ ਵੀਡੀਓ ਦੇ ਕਬੂਤਰ ਦਿਖਾਈ, ਮੈਂ ਕਿਹਾ ਮੈਂ ਤਾਂ ਇਹ ਲੈ ਕੇ ਜਾਣਾ, ਤੇ ਉਹ ਬੰਦੇ ਨੇ ਇਹ ਨਹੀਂ ਕਿਹਾ ਡਾਕਟਰ ਨਹੀਂ ਬਾਈ।
ਹੂੰ, ਪੰਨੂ, ਸੌਰੀ, ਪੰਨੂ ਉਸਤਾਦ ਵਾਲੇ ਕਬੂਤਰਾਂ ਤੇ ਬਾਈ ਜਿਹੜੇ ਆ ਗਏ ਸੀ ਬੰਤ ਕੋਲੇ, ਬੰਤ ਬਾਈ ਕੋਲੇ ਵੀਡੀਓ ਬਣਾ ਕੇ ਆਇਆ ਸੀ, ਕਈ ਹੋ ਗਏ ਸਾਨੂੰ ਹਫ਼ਤੇ ਵਾਂਗੂ ਹੋ ਗਿਆ।
ਹਾਂ ਪੰਨੂ ਵਾਲਾ, ਮੈਂ ਕਿਹਾ ਮੈਂ ਤਾਂ ਇਹ ਲੈ ਕੇ ਜਾਣਾ।
ਉਹ ਚਾਹ ਕਬੂਤਰ ਦਿਖਾਇਆ ਹੋਇਆ ਤੇ ਬਾਈ ਨਾਲ ਵਧੀਆ ਪਿਆਰ ਆ ਇਹਦਾ, ਤੇ ਉਹੀ ਬਾਈ ਲਿਆ ਆ। ਠੀਕ ਹੈ ਬਾਈ, ਇਹ ਬਾਈ ਨੇ ਬੰਤ ਨੇ ਵੀ ਦਿਖਾਏ ਹੋਏ ਆ। ਠੀਕ ਆ, ਤੁਹਾਨੂੰ ਆ ਗਾਹਾਂ ਅੱਗੇ ਵੀ ਦੇਖਣ ਨੂੰ ਇੱਕ ਤਰੀਕ ਨੂੰ ਮਿਲੂਗਾ ਇਹ। ਆਹ ਕਬੂਤਰ ਉੱਥੇ ਵੀ ਦਿਖਾਇਆ ਵਾ ਦਿਸੂਗਾ। ਠੀਕ ਹੈ ਵੀਰੇ, ਇਹ ਉਹਨਾਂ ਦੇ ਵੱਡਿਆਂ ਚੋਂ ਆ, ਉਹ ਕਬੂਤਰ ਦਿਖਾਇਆ ਬਾਈ ਨੇ। ਲਿਆਓ ਜੀ, ਓਕੇ ਬਸ,
ਓਕੇ ਬਹੁਤ ਆ।
ਲਓ ਜੀ।
ਇਹ ਆ ਗਿਆ ਬਿੰਦਰ ਵਾਲਿਆਂ ਦਾ ਆਪਣੇ ਕੋਲੇ, ਜਿਹੜੀ ਵੱਡੀ ਆਪਣੇ ਕੋਲ ਮੁੱਲ ਕਬੂਤਰੀ ਲੈਤੀ ਹੈਗੀ ਲਾਲ ਸਰੀ ਬਿੰਦਰ ਵਾਲਿਆਂ ਦੀ, ਉਹਦਾ ਪੁੱਤ ਆ ਇਹ।
ਹੂੰ, ਬਿੰਦਰ ਪੂਲਾ। ਹੂੰ ਹੂੰ ਹੂੰ, ਕਿਹਦੇ ਨਾਲ ਲਾਈ ਸੀ ਉਹ?
ਉਹ ਵੱਡਾ ਉਹਦੇ ਕੋਲ ਲਾਲ ਚੀਨਾ ਕਬੂਤਰ ਲਿਆਂਦਾ ਸੀ ਬਿੰਦਰ ਤੋਂ ਹੀ, ਉਹਦੇ ਨਾਲ ਕੱਢਿਆ ਸੀ।
ਹੂੰ, ਬਾਈ ਤੋਂ ਆਪ ਤੋਂ ਲਿਆਂਦਾ ਸੀ?
ਹਾਂ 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 ਉਦੋਂ ਮੇਰੇ ਨਾਲ ਉਹਦੇ ਨਾਲ ਵਿਚਾਰੇ ਉਹ ਮੈਂ ਪੰਜ ਦਿਨ ਪਹਿਲਾਂ, ਤਿੰਨ ਦਿਨ ਪਹਿਲਾਂ ਛੱਡ ਗਿਆ ਜਿੱਦੇ ਡੈਥ ਹੋਈ ਉਹਦੀ, ਇਹਦਾ ਪਿਓ ਛੱਡ ਗਿਆ ਮੈਂ ਤਿੰਨ ਉਹ ਪਹਿਲਾਂ ਉਹਦੇ ਕੋਲ ਘਰੇ ਉਹਦੇ।
ਓਹੋ। ਹੂੰ, ਇਹ ਸ਼ਾਮ ਆ, ਇਹਦਾ ਪਿਓ ਸ਼ਾਮ ਆਇਆ ਵਾ ਸੀ।
ਹੂੰ ਇਹਦਾ ਪਿਓ, ਹਾਂ ਮਾਂ ਵੀ ਉਹਦੇ ਘਰੋਂ ਹੀ ਸੀ, ਪਿਓ ਵੀ।
ਹੂੰ, ਇਹ ਬਾਈ ਸਿੱਧਾ ਬਾਈ ਬਿੰਦਰ ਪੂਲੇ ਵਾਲਾ ਉਸਤਾਦ ਸੀਗਾ ਭਰਾ ਸਾਡਾ।
ਇਹਦੀ ਪੱਠੀ ਦੀ ਗਾਹਾਂ ਪੱਠੀ ਜਿਹੜੀ ਕਲੇਰੀ ਉੱਡੀ ਆਪਣੀ, ਇਹਦੀ ਪੱਠੀ ਦੀ ਪੱਠੀ ਸੀ ਉਹ।
ਓਕੇ, ਇਹ ਕਿਹਦੇ ਨਾਲ ਲਾਈ ਫਿਰ?
ਇਹ ਮੰਨ ਲਾ ਆਪਣਾ ਲਾਲ ਚੀਨੀ ਕਬੂਤਰ ਉਹਨਾਂ ਲਾਉਣੇ ਆਪਾਂ ਇਹਦੇ।
ਅੱਛਾ।
ਹੂੰ ਇਹ ਇਹਨਾਂ ਦੀ ਲਾਲ ਵੱਧ ਉੱਡਦੀ ਆ ਰੱਤਿਆਂ ਦੀ,
ਹੂੰ, ਰੰਗ ਕਿਹੋ ਜਿਹਾ ਕੱਢ ਜਾਂਦੇ ਗਾਹਾਂ?
ਚਿੱਟੇ ਲਾਲ ਚੀਨੇ, ਚਿੱਟੀਆਂ ਦੇ ਬੇਦਾ ਕਾਲੇ ਕਾਲੇ ਹਾਂ ਰੱਤੇ ਵੀ ਕੱਢਦੇ।
ਹੂੰ, ਰੱਤੇ ਵੀ ਕੱਢ ਜਾਂਦੇ। ਹੂੰ, ਇਹ ਕਾਲੇ ਤਾਂ ਨਹੀਂ ਕੱਢਦੇ?
ਹੂੰ ਕਾਲੇ ਵੀ ਕੱਢਦੇ ਬਾਈ, ਕੱਢਦੇ ਕਾਲੇ ਵੀ ਜਮਾਂ।
ਹਾਂ, ਕਾਲੇ ਚੀਨੇ ਨਹੀਂ, ਕਾਲੇ।
ਨਹੀਂ ਕਾਲੇ ਸ਼ਾਹ ਕੱਢਦੇ ਜਮਾਂ ਇਹ।
ਅੱਛਾ, ਓਕੇ।
ਹਾਂ
ਇਹ ਨਾ ਬਲੱਡ 'ਚ ਹੀ ਆ ਨਾ ਇਹ 'ਚ, ਮੈਂ ਤਾਂ ਹੀ ਪੁੱਛਿਆ।
ਹਾਂ
ਚਲੋ ਲੈ ਵੀਰੇ, ਚਲੋ ਬਹੁਤ ਬਹੁਤ ਧੰਨਵਾਦ ਬਾਈ geli alkda ਦਾ ਭਰਾ ਦਾ, ਸਾਰੇ ਦਾ, ਜਿੰਨੇ ਵੀ ਭਰਾ ਇੱਥੇ ਪਹੁੰਚੇ ਨੇ। ਤੇ ਇੱਕ ਭਰਾ ਸਾਡਾ ਪੁਲਸੀਆ, ਉਹ ਕੈਮਰੇ ਤੇ ਆ, ਉਹ ਬਾਈ ਵਿੱਚ ਨਹੀਂ ਖੜ ਸਕਿਆ, ਤੇ ਉਹਦਾ ਵੀ ਧੰਨਵਾਦ ਭਰਾ।
ਕਰ ਲਾ ਕੈ ਸਾਰਿਆਂ ਨੂੰ, ਇੱਧਰ ਨੂੰ ਵੀ ਕਰ ਲਈ ਸਾਰਿਆਂ ਨੂੰ।
ਸਾਰਿਆਂ ਨੂੰ ਦਿਖਾ ਦੇ ਬਾਈ ਬ੍ਰਦਰ, ਆਹ ਬਾਈ ਮੈਨੂੰ ਲੱਗਦਾ ਬਾਅਦ ਚ ਆਇਆ, ਬਾਈ ਨੂੰ ਦਿਖਾ ਦੇ ਸਾਰਿਆਂ ਨੂੰ।
ਹੂੰ ਹੂੰ ਇੱਧਰ ਬਣਾ ਲਈ ਟਿਕਾ ਕੇ ਵੀਡੀਓ ਰੋਕ ਕੇ ਬਣਾਈ ਆ, ਹੌਲੀ ਹੌਲੀ ਸਲੋ ਕਰਕੇ ਬੈਠ ਕੇ।
ਸਾਰੇ ਭਰਾਵਾਂ ਦਾ ਧੰਨਵਾਦ ਜਿੰਨੇ ਵੀ ਇੱਥੇ ਪਹੁੰਚੇ ਆ। ਵੀਡੀਓ ਲਾਈਕ ਸ਼ੇਅਰ comment ਕਰਕੇ ਲਾਜ਼ਮੀ ਦੱਸਿਓ ਬਾਈ ਕਿਵੇਂ ਬਣੀ ਆ। ਤੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ, thank you.
ਧੰਨਵਾਦ।
Okay.